ਪੰਜਾਬ ਦੀ ਧਰਤੀ ਨੂੰ ਸਲਾਮ, ਸਤਿ ਸ਼੍ਰੀ ਅਕਾਲ, ਨਮਸਕਾਰ। ਤੁਸੀਂ ਦੇਖ ਰਹੇ ਹੋ Daily Post Punjab Haryana Himachal. ਸਾਡੇ ਖਾਸ ਪੇਸ਼ਕਸ਼ ਤੁਹਾਡਾ ਮੁੱਦਾ ਸਾਡੀ ਜ਼ਿੰਮੇਵਾਰੀ ਦੇ ਵਿੱਚ ਅੱਜ ਅਸੀਂ ਗੱਲ ਕਰਾਂਗੇ ਨੌਜਵਾਨਾਂ ਦੇ ਬਾਰੇ। ਨੌਜਵਾਨਾਂ ਦਾ ਪਰਵਾਸ ਜਿਹੜਾ ਕਿ ਲਗਾਤਾਰ ਵੱਧ ਰਿਹਾ, ਪਰ ਹੁਣ ਜਿਹੜੇ ਅੰਕੜੇ ਸਾਹਮਣੇ ਆਏ ਨੇ ਉਹ ਹੈਰਾਨ ਕਰ ਦੇਣ ਵਾਲੇ ਨੇ। ਸਟੂਡੈਂਟਸ ਦਾ ਪਰਵਾਸ ਹੋ ਰਿਹਾ ਹੈ, ਸਵਾਸ ਮੁੱਕ ਰਹੇ ਨੇ। ਵਿਦੇਸ਼ਾਂ ਦੇ ਵਿੱਚ ਜਾਨ ਗਵਾਉਣ ਵਾਲੇ ਭਾਰਤੀ ਨੌਜਵਾਨਾਂ ਦੇ ਇੱਕ ਅੰਕੜੇ ਪੇਸ਼ ਕੀਤੇ ਗਏ ਨੇ ਭਾਰਤੀ ਵਿਦੇਸ਼ ਮੰਤਰਾਲੇ ਦੇ ਵੱਲੋਂ। ਸੰਸਦ ਦੇ ਵਿੱਚ ਇੱਕ ਰਿਪੋਰਟ ਪੇਸ਼ ਕੀਤੀ ਗਈ ਕਿ ਕਿੰਨੇ ਭਾਰਤੀ ਨੌਜਵਾਨ ਨੇ ਜਿਨ੍ਹਾਂ ਨੇ ਬੀਤੇ 5 ਸਾਲਾਂ ਦੇ ਦੌਰਾਨ ਵਿਦੇਸ਼ ਦੇ ਵਿੱਚ ਆਪਣੀ ਜਾਨ ਗਵਾਈ ਹੈ। ਸੋ ਇਸ ਮੁੱਦੇ ਦੇ ਉੱਤੇ ਅਸੀਂ ਗੱਲ ਕਰਾਂਗੇ ਕਿ ਕਿਉਂ ਸਾਡੇ ਨੌਜਵਾਨ ਲਗਾਤਾਰ ਪ੍ਰਵਾਸ ਕਰ ਰਹੇ ਨੇ। ਸੋ ਨੌਜਵਾਨਾਂ ਦਾ ਪ੍ਰਵਾਸ, ਮੁੱਕ ਰਹੇ ਸਵਾਸ, ਕੀ ਕਾਰਨ ਨੇ, ਇਸ ਨੂੰ ਰੋਕਿਆ ਕਿਵੇਂ ਜਾ ਸਕਦਾ ਹੈ? ਨੌਜਵਾਨਾਂ ਦੇ ਲਈ ਰੋਜ਼ਗਾਰ ਦੇ ਬਿਹਤਰ, ਇੱਥੇ ਹੀ ਆਪਣੇ ਹੀ ਦੇਸ਼ ਦੇ ਵਿੱਚ ਬਿਹਤਰ ਮੌਕੇ ਕਿਵੇਂ ਉਪਲਬਧ ਕਰਾਏ ਜਾ ਸਕਦੇ ਨੇ? ਨੌਜਵਾਨਾਂ ਨੂੰ ਪੰਜਾਬ ਦੇ ਵਿੱਚ ਜਾਂ ਆਪਣੇ ਦੇਸ਼ ਭਾਰਤ ਦੇ ਵਿੱਚ ਹੀ ਰੋਕਣ ਦੇ ਲਈ ਕੀ ਕੁਝ ਕੀਤਾ ਜਾ ਸਕਦਾ ਹੈ? ਸੋ ਅੰਕੜੇ ਜਿਹੜੇ ਨੇ ਉਹ ਹੈਰਾਨ ਕਰ ਦੇਣ ਵਾਲੇ ਨੇ, ਕਿਉਂਕਿ ਬੀਤੇ 5 ਸਾਲਾਂ ਦੀ ਗੱਲ ਕਰੀਏ ਤਾਂ 633 ਮੌਤਾਂ ਵਿਦੇਸ਼ੀ ਧਰਤੀ ਤੇ ਭਾਰਤੀ ਨੌਜਵਾਨਾਂ ਦੀਆਂ ਹੋ ਚੁੱਕੀਆਂ ਨੇ। ਸੋ ਇਹ ਉਹ ਨੌਜਵਾਨ ਨੇ ਜਿਨ੍ਹਾਂ ਨੂੰ ਮਾਪਿਆਂ ਨੇ ਬੜੇ ਹੀ ਖੁਸ਼ੀ ਦੇ ਨਾਲ, ਚਾਵਾਂ ਦੇ ਨਾਲ, ਦੁਲਾਰ ਦੇ ਨਾਲ, ਲਾਡ ਦੇ ਨਾਲ ਵਿਦੇਸ਼ੀ ਧਰਤੀ ਤੇ ਭੇਜਿਆ ਸੀ, ਪਰ ਵਿਦੇਸ਼ੀ ਧਰਤੀ ਦੇ ਉੱਤੇ ਜਾ ਕੇ ਆਪਣੇ ਸੁਨਹਿਰੇ ਭਵਿੱਖ ਦੀ ਉਹ ਤਸਵੀਰ ਨਹੀਂ ਬਣਾ ਸਕੇ, ਉਸ ਦੇ ਵਿੱਚ ਉਹ ਰੰਗ ਨਹੀਂ ਭਰ ਸਕੇ, ਕਿਉਂਕਿ ਜ਼ਿੰਦਗੀ ਉੱਥੇ ਖਤਮ ਹੋਈ। ਔਰ ਇਹ ਹੈਰਾਨ ਕਰ ਦੇਣ ਵਾਲੇ ਅੰਕੜੇ ਇਹ ਵੀ ਕਹਿ ਰਹੇ ਨੇ ਕਿ ਇਹਨਾਂ ਮੌਤਾਂ ਦੇ ਵਿੱਚੋਂ 19 ਮੌਤਾਂ ਇਹੋ ਜਿਹੀਆਂ ਨੇ ਜਿਸ ਦੇ ਵਿੱਚ ਹਾਰਟ ਅਟੈਕ ਨੂੰ ਕਾਰਨ ਦੱਸਿਆ ਗਿਆ। ਇਸ ਦੇ ਵਿੱਚ ਦੇਸ਼ਾਂ ਦਾ ਵੱਖ-ਵੱਖ ਅੰਕੜਾ ਹੈ ਕਿ ਕਿਹੜੇ ਦੇਸ਼ ਦੇ ਵਿੱਚ ਕਿੰਨੀਆਂ ਜ਼ਿਆਦਾ ਮੌਤਾਂ ਹੋਈਆਂ ਨੇ। ਸਭ ਤੋਂ ਜ਼ਿਆਦਾ ਮੌਤਾਂ ਕੈਨੇਡਾ ਦੇ ਵਿੱਚ ਹੋਈਆਂ। ਸੋ ਕਿਹੜੇ ਉਹ ਦੇਸ਼ ਨੇ ਜਿਨ੍ਹਾਂ ਦੇ ਵਿੱਚ ਲਗਾਤਾਰ ਮੌਤਾਂ ਹੋ ਰਹੀਆਂ ਨੇ, ਇਹ ਵੀ ਤੁਹਾਨੂੰ ਦੱਸ ਦਿੰਦੇ ਆ, ਕਿਉਂਕਿ ਸਭ ਤੋਂ ਜ਼ਿਆਦਾ ਮੌਤਾਂ ਕੈਨੇਡਾ ਦੇ ਵਿੱਚ ਹੋਈਆਂ, 172 ਦਾ ਇਹ ਅੰਕੜਾ ਹੈ। ਸੋ ਮੌਤਾਂ ਦਾ ਅੰਕੜਾ ਦੱਸ ਰਿਹਾ, 172 ਮੌਤਾਂ ਕੈਨੇਡਾ ਦੇ ਵਿੱਚ ਹੋਈਆਂ ਨੇ। ਹਮਲੇ ਦੇ ਕਾਰਨ 9 ਮੌਤਾਂ ਕੈਨੇਡਾ ਦੇ ਵਿੱਚ ਹੋਈਆਂ ਨੇ, ਵਿਦੇਸ਼ ਮੰਤਰਾਲੇ ਦਾ ਇਹ ਰਿਪੋਰਟ ਜਿਹੜੀ ਹੈ ਕਹਿ ਰਹੀ ਹੈ। ਇਟਲੀ ਦੇ ਵਿੱਚ 18, ਰੂਸ ਦੇ ਵਿੱਚ 37, ਯੂਕਰੇਨ 18, ਕਿਰਗਿਸਤਾਨ ਤੇ 12, ਯੂਨਾਈਟਿਡ ਅਰਬ ਐਮੀਰੇਟਸ ਦੇ ਵਿੱਚ 3 ਮੌਤਾਂ ਹੋਈਆਂ ਨੇ। ਸੋ ਪਿਛਲੇ 5 ਸਾਲਾਂ ਦਾ ਇਹ ਅੰਕੜਾ ਬਿਆਨ ਕਰ ਰਿਹਾ ਕਿ ਸਾਡੇ ਨੌਜਵਾਨ ਆਪਣੇ ਸੁਨਹਿਰੇ ਭਵਿੱਖ ਦੀ ਆਸ ਦੇ ਵਿੱਚ ਵਿਦੇਸ਼ੀ ਧਰਤੀ ਦਾ ਰੁਖ ਤਾਂ ਕਰ ਰਹੇ ਨੇ, ਪਰ ਉਹ ਜਿਹੜਾ ਸੁਪਨਾ ਲੈ ਕੇ ਉਸ ਧਰਤੀ ਦੇ ਉੱਤੇ ਜਾ ਰਹੇ ਨੇ, ਕੀ ਉਹਨਾਂ ਦੇ ਉਸ ਸੁਪਨੇ ਪੂਰੇ ਹੋ ਰਹੇ ਨੇ? ਔਰ ਉਸ ਤੋਂ ਵੀ ਵੱਡਾ ਸਵਾਲ ਇਹ ਉੱਠਦਾ ਹੈ ਕਿ ਪ੍ਰਵਾਸ ਕਰਨ ਦੀ ਜਿਹੜੀ ਇਹ ਇੱਛਾ ਹੈ ਜਾਂ ਫਿਰ ਉਹਨਾਂ ਨੂੰ ਮਜਬੂਰ ਹੋ ਕੇ ਪ੍ਰਵਾਸ ਕਰਨਾ ਪੈ ਰਿਹਾ।
ਸੋ ਪਿਛਲੇ 5 ਸਾਲ ਦਾ ਅੰਕੜਾ ਕਹਿ ਰਿਹਾ ਕਿ USA ਦੇ ਵਿੱਚ 108 ਮੌਤਾਂ ਹੋਈਆਂ, ਬ੍ਰਿਟੇਨ ਦੇ ਵਿੱਚ 58, ਆਸਟ੍ਰੇਲੀਆ ਦੇ ਵਿੱਚ 57 ਮੌਤਾਂ ਹੋਈਆਂ। ਸੋ ਕਿਰਗਿਸਤਾਨ ਦੇ ਵਿੱਚ 12, ਰੂਸ ਦੇ ਵਿੱਚ ਵੀ 37 ਮੌਤਾਂ ਸ਼ਾਮਿਲ ਨੇ ਔਰ ਇਸ ਦੇ ਵਿੱਚ ਉਹ ਵੀ ਨੌਜਵਾਨ ਜਿਹੜੇ ਸ਼ਾਮਿਲ ਸਨ ਜਿਨ੍ਹਾਂ ਨੂੰ ਜ਼ਬਰਦਸਤੀ ਭਰਤੀ ਕੀਤਾ ਗਿਆ ਸੀ। ਜਰਮਨੀ ਦੇ ਵਿੱਚ 24 ਮੌਤਾਂ ਹੋਈਆਂ ਨੇ। ਇਹ ਉਹ ਦੇਸ਼ ਨੇ ਜਿਨ੍ਹਾਂ ਦੇ ਵਿੱਚ ਨੌਜਵਾਨ ਜਾਂਦੇ ਨੇ ਆਪਣੇ ਭਵਿੱਖ ਦੀ ਸੋਹਣੀ ਤਸਵੀਰ ਬਣਾਉਣ ਦੇ ਲਈ, ਕਈ ਪੜ੍ਹਾਈ ਦੇ ਕਰਨ ਦੇ ਲਈ ਜਾਂਦੇ ਨੇ ਔਰ ਉਸ ਤੋਂ ਬਾਅਦ ਰੋਜ਼ਗਾਰ ਦੀ ਤਲਾਸ਼ ਦੇ ਲਈ ਵੀ। ਸੋ ਵਿਦੇਸ਼ਾਂ ਦੇ ਵਿੱਚ ਲਗਾਤਾਰ ਮੌਤਾਂ ਹੋ ਰਹੀਆਂ ਨੇ। ਵਿਦੇਸ਼ ਮੰਤਰਾਲੇ ਦੇ ਵੱਲੋਂ ਸੰਸਦ ਦੇ ਵਿੱਚ ਇਹ ਅੰਕੜੇ ਦਿੱਤੇ ਗਏ ਨੇ। ਇਹ ਅੰਕੜੇ ਕੋਈ ਅਸੀਂ ਨਹੀਂ ਦੇ ਰਹੇ, ਇਹ ਵਿਦੇਸ਼ ਮੰਤਰਾਲੇ ਕਹਿ ਰਿਹਾ ਕਿ ਕਿਵੇਂ ਨੌਜਵਾਨ ਜਿਹੜੇ ਨੇ ਉਹ ਵਿਦੇਸ਼ੀ ਧਰਤੀ ਤੇ ਉੱਤੇ ਲਗਾਤਾਰ। ਸੋ ਜੇਕਰ ਗੱਲ ਕੈਨੇਡਾ ਦੀ ਕਰੀਏ, ਕਿਉਂਕਿ 172 ਮੌਤਾਂ ਪਿਛਲੇ 5 ਸਾਲਾਂ ਦੇ ਵਿੱਚ ਇਸ ਅੰਕੜੇ ਦੇ ਦੌਰਾਨ ਦੱਸੀਆਂ ਜਾ ਰਹੀਆਂ ਨੇ। ਸੋ ਜੇਕਰ ਕੈਨੇਡਾ ਦੀ ਗੱਲ ਕਰੀਏ ਤੇ ਪ੍ਰਵਾਸੀਆਂ ਦੇ ਲਈ ਰੋਜ਼ਗਾਰ ਦਾ ਸੰਕਟ ਕੈਨੇਡਾ ਵਿੱਚ ਬਣਿਆ ਹੋਇਆ ਹੈ। ਪ੍ਰਵਾਸੀਆਂ ਦੀ ਬੇਰੋਜ਼ਗਾਰੀ ਦਰ 12.6%। 2014 ਤੋਂ ਬਾਅਦ ਪ੍ਰਵਾਸੀਆਂ 'ਚ ਬੇਰੋਜ਼ਗਾਰੀ ਦਰ ਸਭ ਤੋਂ ਖਰਾਬ ਦਰਜ ਕੀਤੀ ਗਈ ਹੈ। ਕੈਨੇਡਾ ਦੇ ਮੂਲ ਲੋਕਾਂ ਦੇ ਵਿੱਚ ਵੀ ਬੇਰੋਜ਼ਗਾਰੀ ਦਰ 5.5% ਹੈ। 2023 ਦੇ ਵਿੱਚ ਇਹ ਦਰ 5% ਸੀ, ਫਿਰ 2024 ਦੇ ਵਿੱਚ ਵਧੀ 5.5% ਇਸ ਵੇਲੇ। ਜੂਨ 2024 ਤੱਕ ਕਰੀਬ 14 ਲੱਖ ਲੋਕ ਬੇਰੁਜ਼ਗਾਰ ਨੇ। ਸੋ ਜੇਕਰ ਇਹ ਹਵਾਲਾ ਦਿੱਤਾ ਜਾਂਦਾ ਹੈ ਕਿ ਕੈਨੇਡਾ ਦੇ ਵਿੱਚ ਬਹੁਤ ਸਾਰੇ ਰੋਜ਼ਗਾਰ ਦੇ ਮੌਕੇ ਮਿਲਣਗੇ, ਤਾਂ ਇਹ ਅੰਕੜੇ ਖੁਦ ਬਖੁਦ ਤਸਵੀਰ ਬਿਆਨ ਕਰ ਰਹੇ ਨੇ। ਸੋ ਕੈਨੇਡਾ ਦੇ ਵਿੱਚ ਇਕਨੋਮਿਕ ਕ੍ਰਾਈਸਿਸ ਕਿਸ ਤਰੀਕੇ ਨਾਲ ਚੱਲ ਰਿਹਾ ਹੈ ਵੀ ਤੁਹਾਨੂੰ ਇਸ ਵੇਲੇ ਤੁਹਾਡੀ ਸਕਰੀਨ ਤੇ ਦਿਖਾ ਰਿਹਾ। ਕਾਰੋਬਾਰੀ ਨਿਵੇਸ਼ ਘਟ ਰਿਹਾ, ਸਰਕਾਰੀ ਖਰਚੇ ਵੱਧ ਰਹੇ ਨੇ। ਮਹਿੰਗਾਈ ਤੇ ਫੂਡ ਇਨਫਲੇਸ਼ਨ ਬਹੁਤ ਸਾਰੇ ਪਰਿਵਾਰਾਂ ਨੂੰ ਗਰੀਬੀ ਦੇ ਵੱਲ ਧੱਕ ਰਹੀ ਹੈ। ਕੈਨੇਡੀਅਨ ਆਪਣੀ ਆਮਦਨ ਦਾ ਵੱਡਾ ਹਿੱਸਾ ਕਰਜ਼ਿਆਂ ਦਾ ਭੁਗਤਾਨ ਕਰਨ ਦੇ ਵਿੱਚ ਇਸਤੇਮਾਲ ਕਰਦੇ ਨੇ। ਸੋ ਇਕਨੋਮਿਕ ਕ੍ਰਾਈਸਿਸ ਉੱਥੇ ਚੱਲ ਰਿਹਾ ਹੈ, ਉਸ ਮੁਲਕ ਦੇ ਵਿੱਚ ਅਸੀਂ ਲਗਾਤਾਰ ਜਾ ਰਹੇ ਹਾਂ, ਸਾਡੇ ਨੌਜਵਾਨ ਲਗਾਤਾਰ ਜਾ ਰਹੇ ਹਾਂ, ਅਸੀਂ ਆਪਣੇ ਬੱਚਿਆਂ ਨੂੰ ਭੇਜ ਰਹੇ ਹਾਂ ਬਹੁਤ ਹੀ ਸੁਪਨੇ ਸਜਾ ਕੇ, ਪਰ ਉਹਨਾਂ ਦੀਆਂ ਲਾਸ਼ਾਂ ਵਤਨ ਪਰਤ ਰਹੀਆਂ ਨੇ। ਤਮਾਮ ਇਹੋ ਜਿਹੇ ਅੰਕੜੇ ਜਿਹੜੇ ਨੇ। ਕੈਨੇਡਾ ਦੇ ਵਿੱਚ ਭਾਰਤੀ ਵਿਦਿਆਰਥੀਆਂ ਦੀ ਜਿਹੜੀ ਗਿਣਤੀ ਹੈ 2018 ਤੋਂ 1,71,505 ਸੀ, ਜੋ ਕਿ 2022 ਤੱਕ ਆਉਂਦੇ ਆਉਂਦਿਆਂ 3,19,000 ਤੱਕ ਪਹੁੰਚ ਗਏ। ਸੋ ਸਾਲ ਦਰ ਸਾਲ ਕਿਵੇਂ ਲਗਾਤਾਰ ਅੰਕੜਾ ਜਿਹੜਾ ਵੱਧ ਰਿਹਾ ਹੈ ਔਰ ਅੰਤਰਰਾਸ਼ਟਰੀ ਵਿਦਿਆਰਥੀਆਂ ਦਾ ਕੈਨੇਡਾ ਦੀ ਇਕਨੋਮੀ ਦੇ ਵਿੱਚ ਯੋਗਦਾਨ ਤੁਹਾਨੂੰ ਇਸ ਵੇਲੇ ਦਿਖਾ ਰਹੇ ਹਾਂ। ਸੋ 22 ਅਰਬ ਡਾਲਰ ਦਾ ਇਹ ਯੋਗਦਾਨ ਜਿਹੜਾ ਕਿ ਕੈਨੇਡਾ ਦੀ ਇਕਨੋਮੀ ਦੇ ਵਿੱਚ ਵਿਦੇਸ਼ੀ ਨੌਜਵਾਨ ਪਾਉਂਦੇ ਨੇ।
ਸੋ ਤਮਾਮ ਸਵਾਲ ਇਸ ਵੇਲੇ ਸਾਰਿਆਂ ਦੇ ਮਨਾਂ ਦੇ ਵਿੱਚ ਹਨ ਕਿ ਜਿਹੜੀ ਇਹ ਰਿਪੋਰਟ ਸੰਸਦ ਦੇ ਵਿੱਚ ਪੇਸ਼ ਕੀਤੀ ਗਈ ਹੈ, ਇਸ ਤੋਂ ਬਾਅਦ ਸਵਾਲ ਇਹੀ ਉੱਠਦਾ ਹੈ ਕਿ ਜੇਕਰ ਸਾਡੇ ਨੌਜਵਾਨ ਬਾਹਰ ਨਾ ਜਾਣ, ਵਿਦੇਸ਼ਾਂ ਦੇ ਵੱਲ ਨਾ ਜਾਣ, ਤਾਂ ਦੇਸ਼ ਦੇ ਵਿੱਚ ਕਿਹੜੇ ਉਹ ਅਲਟਰਨੇਟਿਵਸ ਨੇ, ਕਿਹੜੀਆਂ ਉਹ ਰਾਹਾਂ ਨੇ ਜਿਸ ਤੇ ਉਹ ਤੁਰ ਸਕਦੇ ਨੇ, ਕਿਹੜੇ ਉਹ ਮੌਕੇ ਨੇ ਜਿਹੜੇ ਉਹਨਾਂ ਨੂੰ ਮਿਲ ਸਕਦੇ ਨੇ। ਸੋ ਤਮਾਮ ਸਵਾਲਾਂ ਦੇ ਉੱਤੇ ਵੀ ਚਰਚਾ ਕਰਾਂਗੇ। ਪਹਿਲਾਂ ਸਵਾਲ ਦੇਖ ਲੈਂਦੇ ਹਾਂ, ਕਿਹੜੀ ਰਾਹ ਦੇ ਵੱਲ ਲੈ ਕੇ ਜਾ ਰਹੀ ਹੈ ਸੁਨਹਿਰੇ ਭਵਿੱਖ ਦੀ ਭਾਲ? ਨੌਜਵਾਨਾਂ ਨੂੰ ਵਿਦੇਸ਼ ਭੇਜਣ ਤੋਂ ਇਲਾਵਾ ਮਾਪਿਆਂ ਦੇ ਕੋਲ ਕੀ ਰਸਤਾ ਹੈ, ਕੀ ਰਾਹ ਹੈ? ਦੇਸ਼ ਦਾ ਸਿੱਖਿਆ ਤੇ ਰੁਜ਼ਗਾਰ ਤੰਤਰ ਕਿਵੇਂ ਹੋਰ ਮਜ਼ਬੂਤ ਕੀਤਾ ਜਾ ਸਕਦਾ ਹੈ? ਨੌਜਵਾਨਾਂ ਨੂੰ ਦੇਸ਼ ਦੇ ਵਿੱਚ ਹੀ ਰੋਕਣਾ ਚੈਲੰਜ ਕਿਉਂ ਬਣਿਆ ਹੋਇਆ ਤੇ ਕਿਹੜੀ ਰਾਹ ਵੱਲ ਲੈ ਕੇ ਇਹ ਸੁਨਹਿਰੇ ਭਵਿੱਖ ਦੀ ਭਾਲ ਜਾ ਰਹੀ? ਸੋ ਦੱਸ ਦਈਏ ਕਿ ਵਿਦੇਸ਼ ਮੰਤਰਾਲੇ ਦੇ ਵੱਲੋਂ ਇੱਕ ਪੋਰਟਲ ਦੀ ਤੁਸੀਂ ਤਸਵੀਰ ਇਸ ਵੇਲੇ ਆਪਣੀ ਟੀਵੀ ਸਕਰੀਨ ਤੇ ਦੇਖ ਰਹੇ ਹੋ। ਦੱਸ ਦਈਏ ਕਿ ਵਿਦੇਸ਼ ਮੰਤਰਾਲੇ ਦਾ ਇਹ ਅਫੀਸ਼ੀਅਲ ਪੋਰਟਲ ਹੈ ਜਿਸ ਦੇ ਉੱਤੇ ਵਿਦੇਸ਼ਾਂ ਦੇ ਵਿੱਚ ਹੋਣ ਵਾਲੀ ਕਿਸੇ ਵੀ ਸਮੱਸਿਆ ਦੇ ਬਾਰੇ ਸ਼ਿਕਾਇਤ ਦਰਜ ਕਰਵਾਈ ਜਾ ਸਕਦੀ ਹੈ। ਪੋਰਟਲ ਇਸ ਤੇ ਮੋਬਾਈਲ ਨੰਬਰ, ਈਮੇਲ ਆਈਡੀ ਦੇ ਨਾਲ-ਨਾਲ ਸ਼ਿਕਾਇਤ ਦਰਜ ਕਰਵਾ ਕੇ ਤੁਸੀਂ ਉਥੋਂ ਦੇ ਅਧਿਕਾਰੀ ਨੂੰ ਦੱਸ ਸਕਦੇ ਹੋ ਤੇ ਫਿਰ ਸੰਬੰਧਿਤ ਅਧਿਕਾਰੀ ਜਿਹੜਾ ਹੈ ਉਹ ਮੰਤਰਾਲੇ ਦੇ ਕੋਲ ਇਹ ਸ਼ਿਕਾਇਤ ਭੇਜੇਗਾ। ਸ਼ਿਕਾਇਤ ਕਰਤਾ ਨੂੰ SMS ਦੇ ਰਾਹੀਂ ਸੂਚਨਾ ਭੇਜ ਦਿੱਤੀ ਜਾਵੇਗੀ ਤੇ ਕਿਵੇਂ ਇਹ ਸ਼ਿਕਾਇਤ ਕਰ ਸਕਦਾ ਇਹ ਵੀ ਤੁਹਾਨੂੰ ਦੱਸ ਦਿੰਦੇ ਹਾਂ। ਇਸ ਵੇਲੇ ਤੁਸੀਂ ਪੋਰਟਲ ਦੀ ਤਸਵੀਰ ਆਪਣੀ ਟੀਵੀ ਸਕਰੀਨ ਤੇ ਦੇਖ ਰਹੇ ਹੋ। ਪਾਸਪੋਰਟ ਸੇਵਾ ਆਨਲਾਈਨ ਵੈਬਸਾਈਟ ਤੇ ਉਪਲਬਧ ਹੈਲਪ ਲਿੰਕ ਪੋਰਟਲ ਨੂੰ ਤੁਸੀਂ ਖੋਲ੍ਹਣਾ ਹੈ। ਜੇਕਰ ਤੁਸੀਂ ਵਿਦੇਸ਼ ਦੇ ਵਿੱਚ ਰਹਿ ਰਹੇ ਹੋ ਜਾਂ ਤੁਹਾਡਾ ਕੋਈ ਆਪਣਾ ਵਿਦੇਸ਼ ਦੇ ਵਿੱਚ ਰਹਿ ਰਿਹਾ, ਕਿਸੇ ਮਦਦ ਦੀ ਦਰਕਾਰ ਹੈ, ਤਾਂ ਇਹ ਮਦਦ ਪੋਰਟਲ ਇੱਕ ਵੱਡੀ ਹੈਲਪ ਹੋ ਸਕਦਾ ਹੈ। ਪਹਿਲੀ ਵਾਰ ਜੇ ਤੁਸੀਂ ਇਹ ਵਰਤੋਂ ਕਰ ਰਹੇ ਹੋ ਤਾਂ ਆਪਣਾ ਨਾਮ, ਫੋਨ ਨੰਬਰ, ਈਮੇਲ ਤੇ ਪਾਸਵਰਡ ਦਰਜ ਕਰਕੇ ਇੱਕ ਲੌਗਇਨ ਆਈਡੀ ਬਣਾਉਣੀ ਪਵੇਗੀ। ਉਸ ਤੋਂ ਬਾਅਦ ਈਮੇਲ ਤੇ ਭੇਜੇ ਗਏ ਲਿੰਕ ਰਾਹੀਂ ਆਪਣੇ ਖਾਤੇ ਦੀ ਪੁਸ਼ਟੀ ਕਰੋ। ਇਸ ਤੋਂ ਬਾਅਦ ਆਪਣੀ ਲੌਗਇਨ ਆਈਡੀ ਤੇ ਪਾਸਵਰਡ ਦੇ ਨਾਲ ਖਾਤਾ ਖੋਲ੍ਹਣਾ। ਜੇ ਤੁਸੀਂ ਚਾਹੋ ਤਾਂ ਤੁਸੀਂ ਇੱਥੇ ਦਿਖਾਏ ਗਏ ਫਾਰਮ ਦੇ ਰਾਹੀਂ ਆਪਣੇ ਜਾਂ ਆਪਣੇ ਪਰਿਵਾਰ ਦੇ ਕਿਸੇ ਵੀ ਮੈਂਬਰ ਦੀ ਸ਼ਿਕਾਇਤ ਦਰਜ ਕਰਵਾ ਸਕਦੇ ਹੋ। ਸੋ ਅੱਜ ਦੇ ਤਮਾਮ ਸਵਾਲਾਂ ਦੇ ਜਵਾਬ ਲੈਣ ਦੇ ਲਈ ਅਸੀਂ ਖਾਸ ਮਹਿਮਾਨਾਂ ਦਾ ਰੁਖ ਵੀ ਕਰਾਂਗੇ ਔਰ ਮਹਿਮਾਨ ਜੁੜਨਗੇ। ਇਸ ਦੇ ਨਾਲ ਹੀ ਤੁਹਾਡੇ ਸਵਾਲਾਂ ਦਾ ਵੀ ਇੰਤਜ਼ਾਰ ਰਹੇਗਾ। ਜੇਕਰ ਤੁਹਾਡਾ ਕੋਈ ਸਵਾਲ ਹੈ ਇਸ ਮੁੱਦੇ ਦੇ ਤਹਿਤ, ਤੁਸੀਂ ਵੀ ਆਪਣੀ ਗੱਲ ਰੱਖ ਸਕਦੇ ਹੋ, ਫੋਨ ਕਾਲ ਕਰ ਸਕਦੇ ਹੋ। ਸੋ ਮਾਪਿਆਂ ਦਾ ਸੁੰਨਾ ਆਸਮਾਨ ਉਦੋਂ ਹੋ ਜਾਂਦਾ ਹੈ ਜਦੋਂ ਵਿਦੇਸ਼ ਤੋਰੇ ਗਏ ਪੁੱਤ ਜਿਹੜੇ ਨੇ ਉਹ ਵਾਪਸ ਨਹੀਂ ਪਰਤਦੇ, ਪਰਤਦੀਆਂ ਨੇ ਤੇ ਉਹਨਾਂ ਦੀਆਂ ਲਾਸ਼ਾਂ ਪਰਤਦੀਆਂ ਨੇ। ਇਹ ਜਿਹੜੇ ਅੰਕੜੇ ਪੇਸ਼ ਕੀਤੇ ਗਏ ਨੇ ਵਿਦੇਸ਼ ਮੰਤਰਾਲੇ ਦੇ ਵੱਲੋਂ, ਇਹ ਬੇਹੱਦ ਡਰਾਉਣ ਵਾਲੇ ਨੇ। ਇਹ ਤਸਵੀਰਾਂ ਵੀ ਬਿਆਨ ਕਰ ਰਹੀਆਂ ਨੇ ਕਿ ਵਿਦੇਸ਼ੀ ਧਰਤੀ ਤੇ ਗਏ ਸਾਡੇ ਨੌਜਵਾਨ ਕਿਵੇਂ ਉੱਥੇ ਔਂਕੜਾਂ ਦਾ ਸਾਹਮਣਾ ਕਰਦੇ ਨੇ। ਸੋ ਵਿਦੇਸ਼ ਗਏ ਕਾਕੇ ਜਿਨ੍ਹਾਂ ਨੂੰ ਮਾਪੇ ਉਡੀਕ ਰਹੇ ਨੇ। ਘਰਾਂ ਦੇ ਘਰ ਸੁੰਨੇ ਹੋ ਚੁੱਕੇ ਨੇ, ਘਰਾਂ ਦੇ ਅੰਦਰ ਛਿਪਕਲੀਆਂ ਔਰ ਹੋਰ ਜਿਹੜੇ ਜਾਨਵਰ ਨੇ, ਉਹਨਾਂ ਨੇ ਬਸੇਰਾ ਲਾਇਆ ਹੋਇਆ। ਸੋ ਤਮਾਮ ਸਵਾਲਾਂ ਦੇ ਜਵਾਬ ਦੇ ਲਈ ਸਾਡੇ ਨਾਲ ਖਾਸ ਮਹਿਮਾਨ ਜੁੜ ਗਏ ਨੇ। ਸੋ ਰੁਖ ਕਰਾਂਗੇ ਵੀਕੇ ਹੈਰੀ, ਉਹਨਾਂ ਦਾ ਰੁਖ ਕਰਾਂਗੇ ਕਿਉਂਕਿ ਉਹ ਇਮੀਗ੍ਰੇਸ਼ਨ ਐਕਸਪਰਟ ਨੇ ਔਰ ਇਮੀਗ੍ਰੇਸ਼ਨ ਲਾਇਰ ਦੇ ਤੌਰ ਤੇ ਕਾਫੀ ਸਾਲਾਂ ਤੋਂ ਸੇਵਾਵਾਂ ਆਪਣੀਆਂ ਦੇ ਰਹੇ ਨੇ। ਸੋ ਬਹੁਤ ਬਹੁਤ ਸਵਾਗਤ ਹੈ ਹੈਰੀ ਸਾਹਿਬ ਤੁਹਾਡਾ Daily Post Punjab Haryana Himachal ਤੇ।
Thank you very much, ma'am, for inviting me.
ਜੀ। ਸੋ ਸਵਾਲ ਸਭ ਤੋਂ ਵੱਡਾ ਇਹੀ ਹੈ ਕਿ ਜੇਕਰ ਅੰਕੜੇ ਜਿਹੜੇ ਆ ਰਹੇ ਨੇ ਉਹ ਬੇਹੱਦ ਡਰਾਉਣ ਵਾਲੇ, ਕਿ ਜੋ ਵਿਦੇਸ਼ਾਂ ਦੇ ਵਿੱਚ ਰੁਖ ਕਰੇ ਨੌਜਵਾਨ ਉੱਥੇ ਜਾ ਕੇ ਤਮਾਮ ਔਕੜਾਂ ਦਾ ਸਾਹਮਣਾ ਕਰਦੇ ਨੇ, ਪਰ ਆਪਣੀ ਧਰਤੀ ਦੇ ਉੱਤੇ ਰੋਕਣ ਦੇ ਲਈ ਕੀ ਕਰਨਾ ਚਾਹੀਦਾ ਸਰਕਾਰਾਂ ਨੂੰ ਵੀ, ਔਰ ਇੱਕ ਇਮੀਗ੍ਰੇਸ਼ਨ ਲਾਇਰ ਹੋਣ ਦੇ ਨਾਤੇ ਕਿਹੜੀਆਂ-ਕਿਹੜੀਆਂ ਉਹ ਮੁਸ਼ਕਲਾਂ ਨੇ ਜਿਹੜੀਆਂ ਉੱਥੇ ਜਾ ਕੇ ਇੰਨੀਆਂ ਜ਼ਿਆਦਾ ਵੱਧ ਜਾਂਦੀਆਂ ਨੇ, ਕਿ ਕਿਉਂਕਿ 19 ਮਾਮਲੇ ਜਿਹੜੇ ਨੇ ਉਹ ਇਕੱਲੇ ਇਹੋ ਜਿਹੇ ਨੇ ਜਿਨ੍ਹਾਂ ਦੇ ਵਿੱਚ ਹਾਰਟ ਅਟੈਕ ਹੋਇਆ।
ਠੀਕ ਹੈ ਨਿਸ਼ਾ, ਮੈਂ ਸਭ ਤੋਂ ਪਹਿਲਾਂ ਤਾਂ ਮੈਂ ਐਪਰੀਸ਼ੀਏਟ ਕਰਨਾ ਚਾਹਾਂਗਾ Daily Post Punjab Haryana Himachal channel ਦਾ, ਜਿਹੜੇ ਕਿ ਇਹੋ ਜਿਹੇ ਮੁੱਦੇ ਟਾਈਮ ਟੂ ਟਾਈਮ ਚੁੱਕਦਾ ਆ ਰਿਹਾ ਹੈ ਤੇ ਟਾਈਮ ਟੂ ਟਾਈਮ ਆਪਾਂ ਅਸੀਂ ਅਵੇਅਰ ਕਰ ਸਕਦੇ ਹਾਂ ਬੱਚਿਆਂ ਨੂੰ ਵੀ ਤੇ ਉਹਦੇ ਪੇਰੈਂਟਸ ਨੂੰ ਵੀ। ਸੋ ਸਭ ਤੋਂ ਪਹਿਲਾਂ ਤਾਂ ਮੈਂ ਕੋਈ ਵੀ ਆਪਾਂ ਕੰਮ ਕਰਦੇ ਹਾਂ, ਜਿਵੇਂ ਕੋਈ ਵੀ ਆਪਾਂ ਕੰਮ ਸਟਾਰਟ ਕਰਦੇ ਹਾਂ, ਮੈਂ ਆਪਣੀ ਤੁਸੀਂ ਇੰਟਰਵਿਊ ਤੇ ਬੈਠਾ ਜਾਂ ਤੁਸੀਂ ਆਪਣਾ ਕੋਈ ਕੰਮ ਕਰ ਰਹੇ ਹੋ, well planned is half done, ਇਹ ਚੀਜ਼ ਯਾਦ ਰੱਖਣੀ ਸਭ ਤੋਂ ਜ਼ਰੂਰੀ ਹੈ। Well planned is half done ਦਾ ਮਤਲਬ ਹੈ ਵੀ ਜਦੋਂ ਵੀ ਤੁਸੀਂ ਕੋਈ ਪਲਾਨ ਕਰਦੇ ਹੋ, ਕੋਈ ਕਿਸੇ ਵੀ ਤਰੀਕੇ ਦਾ ਕੋਈ ਵੀ ਕੰਮ ਕਰਨ ਲੱਗਦੇ ਹੋ, ਉਹਦੀ ਪਲੈਨਿੰਗ ਹੋਣੀ ਬੜੀ ਜ਼ਰੂਰੀ ਹੈ। ਜੇ ਤੁਸੀਂ ਪਲੈਨਿੰਗ ਨਹੀਂ ਕਰੋਗੇ ਕਿਸੇ ਚੀਜ਼ ਦੀ, ਉਸ ਤੋਂ ਫਿਰ ਤੁਹਾਡਾ ਸਾਰਾ ਵੇਸਟ ਹੈ। ਸੋ ਪਲੈਨਿੰਗ ਕੀ ਹੈ? ਪਲੈਨਿੰਗ ਦਾ ਹੁਣ ਅਸੀਂ ਇਸ ਵੇਲੇ ਮੁੱਦਾ ਰੱਖਦੇ ਹਾਂ ਵੀ ਕੈਨੇਡਾ 'ਚ ਜਿਹੜੇ ਬੱਚਿਆਂ ਦੀ ਡੈਥ ਰੇਟਸ ਦਾ ਦੇਖਦੇ ਪਏ ਹਾਂ ਜਾਂ ਬੱਚਿਆਂ ਦੀ ਉੱਥੇ ਪ੍ਰੋਬਲਮਸ ਆ ਰਹੀਆਂ ਵਿਦੇਸ਼ਾਂ 'ਚ ਕਰਦੇ ਜਾਂ ਪੂਰੇ ਵਿਦੇਸ਼ 'ਚ ਲਾ ਲਓ, ਹਰ ਕੰਟਰੀ 'ਚ ਗੱਲ ਕਰਦੇ ਹਾਂ। ਇਕੱਲੇ ਅਸੀਂ ਗੱਲ ਕਰਦੇ ਹਾਂ ਕੈਨੇਡਾ ਗਲਤ ਹੈ ਜਾਂ ਉਹ ਕੰਟਰੀ ਗਲਤ ਹੈ ਜਾਂ ਇਹ ਕੰਟਰੀ ਸਹੀ ਹੈ, ਬਟ ਸਭ ਤੋਂ ਪਹਿਲਾਂ ਬੱਚਿਆਂ ਨੂੰ ਜਾਂ ਪੇਰੈਂਟਸ ਨੂੰ, ਉਹਨਾਂ ਨੂੰ ਸਭ ਤੋਂ ਪਹਿਲਾਂ ਆਪਣੇ ਝਾਂਕਣਾ ਪਊਗਾ ਵੀ ਅਸੀਂ ਕੀ ਆ, ਅਸੀਂ ਕਿੱਥੇ ਸਟੈਂਡ ਕਰਦੇ ਹਾਂ, ਵੀ ਅਸੀਂ ਪਲਾਨ ਕੀ ਕੀਤਾ। ਅਸੀਂ ਵੇਖੋ ਬੱਚਿਆਂ ਨੂੰ 17 18 ਸਾਲਾਂ ਦੀ ਏਜ 'ਚ ਭੇਜ ਦਿੰਦੇ ਹਾਂ, 19 ਸਾਲ ਦੀ। ਉਹ ਤੋਂ ਤੁਸੀਂ ਦੇਖੋ ਇੱਕ ਬੱਚਿਆਂ ਦੀ ਏਜ ਨਥਿੰਗ ਹੈ, ਉਹ ਏਜ ਕੁਛ ਨਹੀਂ ਹੈ, ਉਸ ਏਜ ਵਿੱਚ ਬੱਚਾ ਮੈਚੁਰ ਨਹੀਂ ਹੈ, ਜਿਹੜੀਆਂ ਉਹਨੂੰ ਕੱਲ੍ਹ ਨੂੰ ਪ੍ਰੋਬਲਮ ਇੱਕ ਵੱਖਰੇ ਇੱਕ ਬਿਲਕੁਲ ਤੁਸੀਂ ਪੇਰੈਂਟਸ ਕੋਲ ਰਹਿੰਦਾ ਵਾ ਬੱਚਾ, ਉੱਥੇ ਕੱਲ੍ਹ ਨੂੰ ਫੋਰਨ ਕੰਟਰੀ ਜਾਂਦਾ ਹੈ, ਕਿੰਨੇ ਉਹਨੂੰ ਫੇਸ ਕਰਨੀਆਂ ਪੈਂਦੀਆਂ, ਪ੍ਰੋਬਲਮ ਫੇਸ ਕਰਨੀਆਂ ਪੈਂਦੀਆਂ। ਉਹ ਇੱਕ 18 19 ਸਾਲ ਦੀ ਏਜ ਜਿਹੜੀ ਹੈ ਸਫੀਸ਼ੀਐਂਟ ਨਹੀਂ ਹੈ ਜਿਹੜੇ ਬੱਚੇ ਫੇਸ ਕਰ ਸਕਣ।
ਤੇ ਸੈਕਿੰਡ ਇੱਕ ਚੀਜ਼ ਹੈ, ਲਾਈਕ ਇੱਕ ਬੱਚਾ ਪਲੱਸ 2 ਪੜ੍ਹਿਆ ਹੈ ਬੱਚਾ, ਹੈ ਨਾ? ਆਪਾਂ ਮੋਸਟਲੀ ਕੀ ਕਰਦੇ ਹਾਂ, ਭਾਵੇਂ ਮੇਰਾ ਇਮੀਗ੍ਰੇਸ਼ਨ ਦਾ ਕੰਮ ਹੈ ਨਾ, ਫਿਰ ਵੀ ਮੈਂ ਬੱਚਿਆਂ ਨੂੰ ਐਟ the and ਸਲਾਹ ਇਹ ਦੇਵਾਂਗਾ ਜਾਂ ਪੇਰੈਂਟਸ ਨੂੰ ਵੀ, ਮੈਂ ਹਰ ਗੱਲ ਤੇ ਪੇਰੈਂਟਸ ਜ਼ਿਆਦਾ ਸੁਣਨ, ਕਿਉਂਕਿ ਪੇਰੈਂਟਸ ਦਾ ਹੀ ਮੇਨ ਰੋਲ ਹੈ ਬੱਚਿਆਂ ਨੂੰ ਅਵੇਅਰ ਕਰਾਂ। ਜੇ ਚਲੋ ਅਸੀਂ ਬੀਇੰਗ ਏ ਚਲੋ ਇਮੀਗ੍ਰੇਸ਼ਨ ਲਾਇਰ, ਮੈਂ ਥੋੜਾ ਤੁਹਾਨੂੰ ਮੈਂ ਸਮਝਾ ਸਕਦਾ, ਬਟ ਮੇਨਲੀ ਮੈਂ ਕਹਿੰਦਾ ਮੇਰੇ ਇੱਥੇ ਬੈਠੇ ਦਾ 1% ਵੀ ਅਸਰ ਹੋ ਜੇ, 1% ਵੀ ਅਸਰ ਹੋਏ, ਅਸੀਂ ਟਰਾਈ ਕਰੀਏ ਵੀ ਬੱਚਿਆਂ ਨੂੰ ਘੱਟੋ ਘੱਟ ਗ੍ਰੈਜੂਏਸ਼ਨ ਜ਼ਰੂਰ ਹੋਵੇ ਬੱਚਿਆਂ ਨੂੰ। ਬਾਹਰ ਬੱਚਿਆਂ ਦਾ ਜਾਣ ਹੈ ਨਾ, ਫੋਰਨ ਕੰਟਰੀ ਜਾਣਾ ਜਾਂ ਨਹੀਂ, ਕੋਈ ਕੰਟਰੀ ਮਾੜਾ ਜਾਂ ਕੋਈ ਇਸ ਤਰ੍ਹਾਂ ਨਹੀਂ ਹੈ ਕੋਈ ਕੰਟਰੀ ਕੋਈ ਗਲਤ ਹੈ ਜਾਂ ਆਪਾਂ ਇੰਡੀਆ 'ਚ ਇੰਡੀਆ ਗਲਤ ਹੈ ਜਾਂ ਆਸਟ੍ਰੇਲੀਆ ਜਾਂ ਕੈਨੇਡਾ, ਕਿਸੇ ਕੰਟਰੀ ਦੀ ਗੱਲ ਕਰਦੇ ਹਾਂ। ਬਟ ਪ੍ਰੋਬਲਮ ਹੈ ਵੀ ਸਾਡੀ ਪਲੈਨਿੰਗ ਠੀਕ ਨਹੀਂ ਹੈ। ਜਦੋਂ ਪਲੈਨਿੰਗ ਠੀਕ ਹੋਏਗੀ ਤੇ ਬਟ ਨੈਚੁਰਲ ਹੈ, ਉਸ ਤੋਂ ਬਾਅਦ ਤੁਹਾਡੀ ਨੈਕਸਟ ਤੁਹਾਡੇ ਆਪਣੇ ਆਪ ਐਗਜ਼ੀਕਿਊਸ਼ਨ ਵੀ ਵਧੀਆ ਹੋਏਗੀ। ਪਲੈਨਿੰਗ ਕੀ ਹੈ ਵੀ ਤੁਸੀਂ ਆਪਣੀ ਪਲੱਸ 2 ਕੀਤੀ ਹੈ, ਪਲੱਸ 2 ਤੋਂ ਬਾਅਦ ਆਪਾਂ ਗ੍ਰੈਜੂਏਸ਼ਨ ਕਰਦੇ ਪਏ ਹਾਂ ਨਾ, ਗ੍ਰੈਜੂਏਸ਼ਨ ਕਿਹੜੇ ਆਪਾਂ ਮੁਹਾਰਤ ਕੀਤੀ ਹੈ। ਲਾ ਲਓ ਗ੍ਰੈਜੂਏਸ਼ਨ ਵੀ ਕਰਦੇ ਪਏ ਹਾਂ ਅਸੀਂ, ਕੋਈ ਸਟੱਡੀ ਕਰਦੇ ਹਾਂ, ਜਾਂ ਫਿਰ ਸਾਡਾ ਪਰਪਸ ਕੀ ਹੁੰਦਾ, ਸਿਰਫ ਅਸੀਂ ਬਾਹਰ ਜਾਣਾ। ਜੇ let's suppose ਜੇ ਅਸੀਂ ਗ੍ਰੈਜੂਏਸ਼ਨ ਵੀ ਕਰਦੇ ਹਾਂ, ਉਸ ਤੋਂ ਨੈਕਸਟ ਸਟੈਪ ਵੱਲ ਮੈਂ ਜਾਣਾ, ਗ੍ਰੈਜੂਏਸ਼ਨ ਵੀ ਕੀਤੀ ਹੈ, ਬਟ ਉਹਦੇ 'ਚ ਵੀ ਨਹੀਂ ਅਸੀਂ ਦੇਖਦੇ ਵੀ ਲਾ ਲਓ ਅਸੀਂ ਸਿਰਫ ਇਹੀ ਸਾਡਾ ਏਮ ਕੀ ਹੈ। ਜਦੋਂ ਅਸੀਂ ਬੱਚਿਆਂ ਨੂੰ ਕੁਐਸਚਨ ਪੁੱਛਦੇ ਹਾਂ ਵੀ ਤੇਰਾ ਵਰਕ ਏਮ ਕੀ ਹੈ, ਹਨਾ, ਵੀ ਤੇਰਾ ਲਾਈਫ 'ਚ ਕੀ ਏਮ, ਉਹਨਾਂ ਦਾ ਏਮ ਕੀ ਹੈ, ਸਿਰਫ ਮੈਂ ਬਾਹਰ ਜਾਣਾ, ਹਨਾ। ਉਹ ਏਮ ਤਾਂ ਹਟ ਹੀ ਗਿਆ ਵੀ ਲਾ ਲਓ ਮੈਂ ਕੀ ਡਾਕਟਰ ਬਣਨਾ, ਇੰਜੀਨੀਅਰ ਬਣਨਾ ਜਾਂ ਕੋਈ ਮੈਂ ਆਈਏਐਸ ਦੀ ਤਿਆਰੀ ਕਰਨੀ ਜਾਂ ਮੈਂ ਕੀ ਕੀ ਆਪਣਾ ਫਿਊਚਰ ਬਣਾਉਣਾ। ਉਹਨਾਂ ਦਾ ਫਿਊਚਰ ਕੀ ਹੈ ਇਸ ਟਾਈਮ? ਸਿਰਫ ਤੇ ਸਿਰਫ ਜਸਟ ਆਈਲੈਟਸ ਕਰਨੀ ਹੈ ਤੇ ਬਾਹਰ ਜਾਣਾ। ਬਾਹਰ ਜਾਓ, ਬਾਹਰ ਵੀ ਜਾਓ।
ਜੀ ਹੈਰੀ, ਇਹ ਦੇਖਿਆ ਜਾਂਦਾ, ਹੈਰੀ ਜੀ, ਇਹ ਦੇਖਿਆ ਜਾਂਦਾ, ਅਕਸਰ ਹੀ ਦੇਖਿਆ ਜਾਂਦਾ ਕਿ ਬੱਚੇ ਨੂੰ ਕਿਸੇ ਨੂੰ ਪੁੱਛ ਲਓ ਪੰਜਾਬ ਦੇ ਵਿੱਚ, ਔਰ ਇਹ ਰੁਝਾਨ ਨਾ ਪਿਛਲੇ ਕੁਝ ਸਾਲਾਂ ਦੇ ਵਿੱਚ ਬਹੁਤ ਵੱਧ ਗਿਆ ਸੀ ਕਿ ਕਿਸੇ ਨੂੰ ਪੁੱਛਦੇ ਸੀ ਬੱਚੇ ਨੂੰ ਤਾਂ ਉਹ ਕਹਿੰਦਾ ਕਿ ਮੈਂ ਤਾਂ ਬਾਹਰ ਜਾਣਾ, ਮੇਰਾ ਸੈੱਟ ਹੈ ਕਿ ਮੈਂ ਬਾਹਰ ਜਾਣਾ। ਪਰ ਅਸਲ ਜ਼ਿੰਦਗੀ ਜਿਹੜੀ ਉੱਥੇ ਵਿਦੇਸ਼ੀ ਧਰਤੀ ਤੇ ਪਹੁੰਚਣ ਤੋਂ ਬਾਅਦ ਸ਼ੁਰੂ ਹੁੰਦੀ ਹੈ, ਉਸ ਦੀ ਤਿਆਰੀ ਦੀ ਤੁਸੀਂ ਗੱਲ ਕਰ ਰਹੇ ਹੋ ਬਾਰ-ਬਾਰ ਕਿ ਉਹ ਤਿਆਰੀ ਪੇਰੈਂਟਸ ਵੀ ਨਹੀਂ ਕਰ ਪਾਉਂਦੇ ਉਹਨਾਂ ਨੂੰ, ਕਿਉਂਕਿ ਭਰਮ ਦੇ ਵਿੱਚ ਜੀਂਦੇ ਨੇ ਬੱਚੇ, ਕਿਉਂਕਿ ਬਾਹਰ ਰਿਸ਼ਤੇਦਾਰ ਜਿਹੜੇ ਨੇ ਉਹਨਾਂ ਦੀਆਂ ਪਿਕਸ ਦੇਖ ਕੇ, ਸੋਸ਼ਲ ਮੀਡੀਆ ਬੜਾ ਇੱਕ ਫੈਕਟਰ ਹੈ, ਪੀਅਰ ਪ੍ਰੈਸ਼ਰ ਕਿਤੇ ਨਾ ਕਿਤੇ ਹੈ ਕਿ ਜੇਕਰ ਸਾਡੇ ਨਾਲ ਦਾ ਕੋਈ ਚਲਾ ਗਿਆ ਜਾਂ ਰਿਸ਼ਤੇਦਾਰ ਕੋਈ ਚਲਾ ਗਿਆ, ਉਹ ਇੱਕ ਚੰਗੀ ਜ਼ਿੰਦਗੀ ਜੀ ਰਿਹਾ। ਇਹ ਜਿਹੜਾ ਭਰਮ ਤੋੜਨਾ, ਇਸ ਨੂੰ ਕਿੰਨਾ ਕੁ ਵੱਡਾ ਚੈਲੰਜ ਮੰਨਦੇ ਹੋ ਤੁਸੀਂ? ਕਿਵੇਂ ਤੋੜਿਆ ਜਾ ਸਕਦਾ ਹੈ? ਮਾਪਿਆਂ ਨੂੰ ਕਿਵੇਂ ਸਮਝਾਇਆ ਜਾ ਸਕਦਾ ਹੈ ਕਿ ਇੱਕ ਵੈਲ ਪਲਾਨਡ ਤਰੀਕੇ ਦੇ ਨਾਲ ਜੇਕਰ ਬੱਚੇ ਨੂੰ ਭੇਜਣਾ ਤਾਂ?
ਨਿਸ਼ਾ, ਦੇਖੋ, ਇਹੀ ਮੈਂ ਚਲੋ ਬੜੀ ਅੱਛੀ ਗੱਲ ਹੈ, ਤੁਹਾਡਾ ਬੜਾ ਅੱਛਾ ਕੁਐਸਚਨ ਹੈ, ਇਹ ਤਾਂ ਮੈਂ ਆਨਸਰ ਇਹ ਕਰੂੰਗਾ। ਦੇਖੋ, ਜਦੋਂ ਅਸੀਂ ਇੱਥੇ ਬੱਚੇ ਪੜ੍ਹਦੇ ਆ, ਇੱਥੇ ਵੀ ਬਹੁਤ ਇੰਡੀਆ 'ਚ ਬੜੇ ਬੜੇ ਟੌਪ ਯੂਨੀਵਰਸਿਟੀਜ਼, ਬੜੀ ਇੰਸਟੀਚਿਊਟ ਹੈਗੇ ਆ, ਬੜਾ ਕੁਝ ਸਾਡੇ ਕੋਲ ਅਵੇਲੇਬਲ ਹੈ, ਹਨਾ। ਬਟ ਅਸੀਂ ਹਮੇਸ਼ਾ ਮੋਸਟਲੀ ਮੈਂ ਦੇਖਦਾ, ਮੋਸਟਲੀ ਬੱਚਿਆਂ ਦੀ ਕੇਸਿਸ ਦੇਖਦਾ ਵਾਂ, ਐਕਸਕਿਊਜ਼ ਜ਼ਿਆਦਾ ਜਾਂ ਪੇਰੈਂਟਸ ਦੀ ਵੀ ਗੱਲ, ਫਿਰ ਉਹੀ ਗੱਲ ਆ ਜਾਂਦੀ, ਸੌਰੀ ਮੈਂ ਪੇਰੈਂਟਸ ਦਾ ਵੀ ਨਾਲ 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 ਲਊਂਗਾ ਕਿਉਂਕਿ ਪੇਰੈਂਟਸ ਦੀ ਵੀ ਗੱਲ ਕਰਨਾ। ਅਸੀਂ ਸਿਰਫ ਐਕਸਕਿਊਜ਼ ਕਰਦੇ ਹਾਂ, ਅਸੀਂ ਸ਼ਾਰਟਕਟ ਲੱਭਦੇ ਹਾਂ, but there is no shortcut to success. ਬਈ ਕੋਈ ਸਕਸੈਸ ਲਈ ਸ਼ਾਰਟਕਟ ਨਹੀਂ। ਇੱਥੇ ਅਸੀਂ ਕੀ ਕੀਤਾ, ਪੜ੍ਹਾਈ ਕੀਤੀ ਹੈ ਜਾਂ ਕੋਈ ਇਹੋ ਜਿਹਾ ਵੀ ਅਸੀਂ ਇੰਡੀਆ 'ਚ ਕਦੀ ਟਰਾਈ ਕੀਤੀ? ਅਸੀਂ ਬਸ ਸਿੰਪਲੀ ਕਹਿ ਦਿੰਦੇ ਹਾਂ ਇੰਡੀਆ, ਆਪਾਂ ਬਲੇਮ ਕਰਦੇ ਹਾਂ, ਹਮੇਸ਼ਾ ਸ਼ੁਰੂ ਤੋਂ ਕਰਦੇ ਆ ਰਹੇ ਹਾਂ ਵੀ ਸਰਕਾਰਾਂ ਇਸ ਤਰ੍ਹਾਂ, ਸਰਕਾਰਾਂ ਉੱਦਾਂ, ਇਹ ਸਰਕਾਰ ਉੱਦਾਂ, ਇਹ ਸਰਕਾਰਾਂ ਉੱਦਾਂ।
ਚਲੋ ਸਰਕਾਰਾਂ ਦਾ ਹੁਣ ਇਸ ਟਾਈਮ ਮੈਂ ਇਸ ਡਿਬੇਟ ਤੇ ਇਸ ਤੇ ਨਹੀਂ ਮੈਂ ਕਰੂੰਗਾ ਬਈ ਉਹ ਟੌਪਿਕ ਨਹੀਂ ਛੇੜੂੰਗਾ, ਬਟ ਇਸ ਵੇਲੇ ਕੀ ਹੈ ਬਈ ਅਸੀਂ ਕੀ ਕੀਤਾ, ਬਈ ਬੱਚਿਆਂ ਨੇ ਕੀ ਕੀਤਾ, ਬੱਚਿਆਂ ਨੇ ਆਪਣੇ ਆਪ ਨੂੰ ਮੈਂਟਲੀ ਸਟਰੋਂਗ ਜਾਂ ਆਪਣੇ ਆਪ ਨੂੰ ਸਕਿਲਡ ਕੀ ਬਣਾਇਆ, ਸਕਿਲਡ ਕਿੱਦਾਂ ਬਣਾਇਆ, ਆਪਣੀ ਸਟੱਡੀ ਕੀ ਕੀਤੀ, ਹੈ ਨਾ?
ਜੀ
ਜਿਸ 'ਚ ਅਸੀਂ ਪਲੱਸ 2 ਕੀਤੀ ਹੈ, ਗ੍ਰੈਜੂਏਸ਼ਨ ਕੀਤੀ ਹੈ, ਪੇਰੈਂਟਸ ਨੂੰ ਵੀ ਹੁੰਦਾ, ਪੇਰੈਂਟਸ ਉਸ ਤੋਂ ਜ਼ਿਆਦਾ ਗਲਤ ਹੈਗੇ ਆ ਚੀਜ਼ਾਂ। ਪੇਰੈਂਟਸ ਨੇ ਵੀ ਕਹਿਣਾ ਵੀ ਉਹ ਬੱਚਾ ਬਾਹਰ ਗਿਆ, ਉਹਨੇ ਇਹ ਕਮਾ ਲਿਆ, ਉਹ ਕਮਾ ਲਿਆ, ਬਟ ਅਸੀਂ ਦੇਖਦੇ ਚਲੋ ਬੱਚਾ ਜਦੋਂ ਬਾਹਰ ਵੀ ਜਾਵੇ, ਬਟ ਤੁਹਾਡੇ ਕੋਲ ਏਮ ਕੀ ਹੈ ਲਾਈਫ 'ਚ, ਤੁਹਾਡੇ ਕੋਲ ਤੁਸੀਂ ਬਣਨਾ ਕੀ, ਤੁਸੀਂ ਇੱਥੇ ਆ ਕੇ ਉੱਥੇ, ਕਿਉਂਕਿ ਮੈਂ ਮੋਸਟਲੀ ਜਾਂਦਾ ਰਹਿਣਾ ਕੰਟਰੀਜ਼ ਆ ਵਿਜ਼ਿਟ ਕਰਦਾ ਰਹਿਣਾ ਡਿਫਰੈਂਟ ਡਿਫਰੈਂਟ ਕੰਟਰੀਜ਼, ਉੱਥੇ ਵੀ ਕੀ ਹੈ ਦੇਖ ਲਓ ਡਿਪਰੈਸ਼ਨ।
ਜੀ
ਇਹ ਨਹੀਂ ਕੈਨੇਡਾ ਗਲਤ ਨਹੀਂ ਹੈ, ਆਸਟ੍ਰੇਲੀਆ ਗਲਤ ਨਹੀਂ ਹੈ, ਕੋਈ ਯੂਕੇ ਗਲਤ ਨਹੀਂ ਹੈ, ਕੰਟਰੀਜ਼ ਗਲਤ ਨਹੀਂ ਹੈ, ਜਾਂ ਇੰਡੀਆ ਵੀ ਗਲਤ ਨਹੀਂ ਹੈ, ਇੰਡੀਆ ਹੈ ਨਾ, ਬਟ ਪ੍ਰੋਬਲਮ ਹੈ ਵੀ ਸਾਡੀ ਪਲੈਨਿੰਗ ਕਿੱਥੇ ਹੈਗੀ ਹੈ, ਚੰਗੀ ਜਾਂ ਮਾੜੀ ਪਲੈਨਿੰਗ ਕੀ ਹੈ, ਅਸੀਂ ਕੀ ਕੀਤਾ ਹਾਲੇ ਤੱਕ ਲਾ ਲਓ, ਅਸੀਂ ਕੀ ਸਿੱਖਿਆ, ਅਸੀਂ ਪਲੱਸ 2 ਤੋਂ ਬਾਅਦ ਬਸ ਬਾਹਰ ਜਾਣਾ ਹੈ, ਬਸ ਨਥਿੰਗ ਐਲਸ।
ਜੀ ਜੀ, ਠੀਕ। ਸਵਾਲ ਬਹੁਤ ਵੱਡਾ ਹੈ ਜੀ, ਔਰ ਕੁਝ ਸਵਾਲ ਸਾਡੇ ਕਾਲਰਸ ਦੇ ਵੀ ਨੇ, ਉਹ ਵੀ ਲੈ ਲੈਂਦੇ ਨਾਲ ਨਾਲ।
ਹਾਂਜੀ ਨਿਸ਼ਾ।
ਸਾਡੇ ਨਾਲ ਕਾਲਰਸ ਜੁੜ ਗਏ ਨੇ। ਬਹੁਤ ਸਵਾਗਤ ਹੈ ਜੀ, ਆਪਣਾ ਨਾਮ ਦੱਸੋ, ਕਿਹੜੀ ਥਾਂ ਤੋਂ ਬੋਲ ਰਹੇ ਹੋ?
ਮੇਰਾ ਨਾਮ ਵਿਕਾਸ ਸ਼ਰਮਾ ਜੀ, ਗੁਰਦਾਸਪੁਰ ਤੋਂ ਬੋਲਦਾ ਜੀ ਮੈਂ।
ਜੀ, ਕੀ ਕਹਿਣਾ ਚਾਹੁੰਦੇ ਹੋ?
ਮੈਡਮ ਜੀ, ਇਹ ਗੱਲ ਮੈਂ ਤੁਹਾਡੀ ਸੁਣਦਾ ਪਿਆ ਸਾਰੀਆਂ, ਮੈਨੂੰ ਤੁਹਾਡੀ ਮੇਰੀ ਕਾਲ ਲੱਗੀ ਸੀ, ਕਾਫੀ ਚਿਰ ਹੋ ਗਿਆ। ਮੈਂ ਤੁਹਾਡੀ ਸਾਰੀਆਂ ਗੱਲਾਂ ਸੁਣਦਾ, ਮੈਨੂੰ ਗੱਲ ਇਹਨਾਂ ਦੀ ਬਿਲਕੁਲ ਸਹੀ ਲੱਗ ਰਹੀ ਹੈ। ਇਹ ਕਹਿੰਦੇ ਪਏ ਆ ਵੀ ਬੱਚੇ ਹਰ ਇੱਕ ਦਾ ਇੱਕੋ ਹੀ ਸੁਪਨਾ ਹੋ ਗਿਆ ਵੀ ਸਿਰਫ ਬਾਹਰ, ਸਿਰਫ ਬਾਹਰ, ਸਿਰਫ ਬਾਹਰ, ਪਤਾ ਨਹੀਂ ਕੀ ਹੈ। ਔਰ ਬੱਚੇ ਪੜ੍ਹਨਾ ਹੀ ਛੱਡ ਚੁੱਕੇ ਆ, ਪੜ੍ਹਨਾ ਜ਼ਿਆਦਾ ਚਾਹੁੰਦੇ ਨਹੀਂ।
ਜੀ
ਬੱਚੇ ਪੜ੍ਹਨਾ ਨਹੀਂ ਚਾਹੁੰਦੇ, ਕਹਿੰਦੇ ਵੀ ਬਾਹਰ ਪਤਾ ਨਹੀਂ ਕਿੰਨੇ ਕੁ ਪੈਸੇ ਜਾਂਦੇ ਸਾਨੂੰ ਮਿਲ ਜਾਣੇ ਆ, ਕੀ ਕਰ ਲੈਣਾ ਅਸੀਂ ਜਾ ਕੇ, ਕੀ ਨਹੀਂ, ਸਮਝ ਨਹੀਂ ਆ ਰਹੀ ਬੱਚਿਆਂ ਨੂੰ।
ਜੀ
ਸਾਰਾ ਹਰ ਬੱਚੇ ਪੀਟੀ ਆਈਲੈਟ, ਪੀਟੀ ਆਈਲੈਟ, ਇਹਨਾਂ ਦੀਆਂ ਇੰਨੀਆਂ ਫੀਸਾਂ ਭਰ ਕੇ ਮਾਂ ਪਿਓ ਕਰਜ਼ੇ ਲੈ ਲੈ ਕੇ ਭੇਜਦਾ, ਪਰ ਮਤਲਬ ਇਹ ਹੈ ਵੀ ਮਾਂ ਪਿਓ ਵਾਸਤੇ ਬੜਾ ਮੁਸ਼ਕਿਲ ਹੋ ਗਿਆ। ਬੱਚੇ ਸਿਰਫ ਇੱਕੋ ਹੀ ਗੱਲ ਕਹਿੰਦੇ, ਸਿਰਫ ਬਾਹਰ।
ਜੀ,
ਮੈਂ ਇਹੋ ਹੀ ਪੁੱਛਣਾ ਚਾਹੁੰਦਾ ਵੀ ਕੀ ਬਾਹਰ ਕੀ ਜਾਂਦੇ, ਕੀ ਕੰਮ, ਇਸ ਤਰ੍ਹਾਂ ਕੀ ਕਰਦੇ ਹੋਣਗੇ ਬੱਚੇ ਜਿਹੜੇ ਪਲੱਸ 2 ਕਰਕੇ ਚੱਲ ਜਾਂਦੇ, ਉਹਨਾਂ ਨੂੰ ਕੰਮ ਕੋਈ ਨਾ ਆਉਂਦਾ, ਇਹ ਕੀ ਕਰਨਗੇ ਬੱਚੇ ਜਾ ਕੇ ਉੱਥੇ ਤੇ ਜਾ ਕੇ?
ਠੀਕ ਹੈ ਜੀ। ਤੁਹਾਡਾ ਸਵਾਲ ਜੀ, ਤੁਹਾਡਾ ਸਵਾਲ ਜਿਹੜਾ ਉਹ ਅਸੀਂ ਮਾਹਿਰ ਤੋਂ ਵੀ ਪੁੱਛਾਂਗੇ। ਇੱਕ ਹੋਰ, ਬਹੁਤ ਬਹੁਤ ਤੁਹਾਡਾ ਸ਼ੁਕਰੀਆ ਕਾਲ ਕਰਨ ਦੇ ਲਈ। ਇੱਕ ਹੋਰ ਕਾਲਰ ਜੁੜੇ ਨੇ, ਉਹਨਾਂ ਦਾ ਪਹਿਲੇ ਸਵਾਲ ਲੈ ਲਈਏ। ਜੀ, ਕਿੱਥੋਂ ਬੋਲ ਰਹੇ ਹੋ ਜੀ, ਕੀ ਨਾਂ ਤੁਹਾਡਾ?
ਅੰਮ੍ਰਿਤਸਰ ਤੋਂ ਬੋਲ ਰਹੀ ਹਾਂ, ਰਜਿੰਦਰ ਕੌਰ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਮੈਡਮ, ਇਹ ਕਹਿ ਦਿੰਦੇ ਕਿ ਬੱਚੇ ਬਾਹਰ ਗਏ ਨੇ, ਵੈਸੇ ਗਏ ਨੇ, ਹੁਣ ਇੱਥੇ ਕਿਹੜਾ ਸਾਰੇ ਬੱਚੇ ਨੌਕਰੀਆਂ ਮਿਲਣ ਡੀਆਂ ਨੇ।
ਹੂੰ
ਬੱਚੇ ਧੱਕੇ ਖਾਣ ਡੇ। ਜੇ ਅੱਜ ਕੱਲ੍ਹ ਧੀ ਵਿਆਹੁਣੀ ਤਾਂ ਵੀ ਗਾੜੀ ਵੇਖਣਾ ਵੀ ਬੱਚਾ ਗਾੜੀ ਕੀ ਕਰਨ ਡਿਆ, ਪੁੱਤ ਵਿਆਹੁਣਾ ਤਾਂ ਵੀ ਲੋਕੀ ਵੇਂਹਦੇ ਵੀ ਇਹ ਕੋਲ ਕੁਛ ਹੈਗਾ।
ਜੀ।
ਉਹ ਸਾਡੇ ਬੱਚੇ ਨੇ ਪੜ੍ਹੇ ਲਿਖੇ ਨੇ ਤੇ ਉਹ ਇੰਨਾ ਅਪਲਾਈ ਕਰ ਕਰਕੇ ਦੁਖੀ ਹੋ ਚੁੱਕੇ ਨੇ, ਕਿਤੇ ਵੀ ਉਹਨਾਂ ਨੂੰ ਨੌਕਰੀ ਨਹੀਂ ਮਿਲੀ।
ਜੀ।
ਇਹ ਸਿਰਫ ਮਾਪੇ ਦੁੱਖ ਜਾਂਦੇ ਜਾਂ ਬੱਚੇ ਦੁੱਖ ਜਾਂਦੇ, ਸਰਕਾਰ ਸਿਰਫ ਗੱਲਾਂ ਹੀ ਕਰਨ ਜੋਗੀ। ਜਿਹੜੀ ਸਰਕਾਰ ਆਈ ਬਸ ਉਹਨੇ ਗੱਲਾਂ ਹੀ ਗੱਲਾਂ ਕੀਤੀਆਂ, ਕੱਖ ਨਹੀਂ ਕੀਤਾ ਇੱਥੇ ਆਣ ਕੇ।
ਸੋ ਤੁਹਾਨੂੰ ਲੱਗਦਾ ਹੈ ਕਿ ਬਾਹਰ ਜਾ ਕੇ ਇਸ ਦਾ ਹੱਲ ਲੱਭ ਸਕਦਾ? ਕਿਉਂਕਿ ਅਸੀਂ ਹੁਣੇ-ਹੁਣੇ ਇਹ ਵੀ ਦਿਖਾਇਆ ਕਿ ਕੈਨੇਡਾ ਦਾ ਰੁਖ ਕਰ ਰਹੇ ਹਾਂ, ਪਰ ਕੈਨੇਡਾ ਦੇ ਵਿੱਚ ਵੀ ਕ੍ਰਾਈਸਿਸ ਜਿਹੜਾ ਚੱਲ ਰਿਹਾ, ਬਾਕੀ ਦੇਸ਼ ਵੀ ਜਿਹੜੇ ਨੇ ਇਕਨੋਮੀ ਸਲੋ ਡਾਊਨ ਹੁੰਦੀ ਜਾ ਰਹੀ ਹੈ। ਸੋ ਇਹ ਜ਼ਰੂਰੀ ਨਹੀਂ ਹੈ ਕਿ ਬਾਹਰ ਵੀ ਤੁਹਾਨੂੰ ਉਹ ਮੌਕੇ ਮਿਲਣਗੇ ਜਿਨ੍ਹਾਂ ਦੀ ਭਾਲ ਦੇ ਵਿੱਚ ਤੁਸੀਂ ਜਾ ਰਹੇ ਹੋ।
ਉਹ ਤਾਂ ਮੈਡਮ ਠੀਕ ਆ, ਉਹ ਬਾਅਦ ਦੀ ਗੱਲ ਹੈ। ਜੇ ਹੁਣ ਇੱਥੋਂ ਦੀ ਗੱਲ ਕਰੀਏ ਤਾਂ ਪ੍ਰਾਈਵੇਟ ਬੱਚੇ ਨੌਕਰੀਆਂ ਧੱਕੇ ਖਾਣ ਦੇ, ਕੀ ਮਿਲਦਾ ਇੱਥੇ? 10-12 ਹਜ਼ਾਰ ਰੁਪਏ ਤਨਖਾਹ ਮਿਲਦੀ ਹੈ, ਕੀ ਉਹ 6,000 ਦੇ ਆਪਣੇ ਖਰਚੇ ਕੱਢ ਲਓ, ਬਾਕੀ ਕੀ ਬਚਿਆ? ਉਹ 'ਚ ਆਪਣਾ ਪਰਿਵਾਰ ਕਿਸ ਤਰ੍ਹਾਂ ਪਾਲੇਗਾ?
ਠੀਕ ਹੈ ਜੀ, ਮਾਹਿਰ ਨੂੰ ਤੁਹਾਡੇ ਸਵਾਲ ਪੁੱਛਾਂਗੇ ਜਿਹੜੇ ਸਾਡੇ ਨਾਲ ਗੈਸਟ ਜੁੜੇ ਹੋਏ ਨੇ। ਬਹੁਤ ਸ਼ੁਕਰੀਆ ਤੁਹਾਡਾ ਕਾਲ ਕਰਨ ਦੇ ਲਈ। ਅਗਲੇ ਕਾਲਰ ਦਾ ਰੁਖ ਕਰਾਂਗੇ। ਸਵਾਗਤ ਹੈ ਜੀ Daily Post Punjab Haryana Himachal ਤੇ। ਸੋ ਹੈਰੀ ਜੀ, ਸਵਾਲ ਤੁਸੀਂ ਸੁਣੇ ਕਿ ਮਾਪੇ ਕਹਿੰਦੇ ਨੇ ਕਿ ਕੀ ਕਰੀਏ ਇੱਥੇ, ਕੀ ਕਰੀਏ ਇੱਥੇ, ਕੋਈ ਰੁਜ਼ਗਾਰ ਦੇ ਸਾਧਨ ਨਹੀਂ ਹੈ। ਹਾਲਾਂਕਿ ਬਾਹਰਲੇ ਮੁਲਕਾਂ ਦੇ ਵਿੱਚ ਵੀ ਕਮੀ ਹੈ, ਇਸ ਵੇਲੇ ਕ੍ਰਾਈਸਿਸ ਚੱਲ ਰਿਹਾ ਬਹੁਤ ਸਾਰੇ ਮੁਲਕਾਂ ਦੇ ਵਿੱਚ, ਪਰ ਉਹ ਸਮਝਣਾ ਨਹੀਂ ਚਾਹੁੰਦੇ। ਔਰ ਦੂਜੇ ਪਾਸੇ ਜਿਹੜੇ ਦੂਸਰੇ ਕਾਲਰ ਸਨ, ਉਹਨਾਂ ਦਾ ਕਹਿਣਾ ਹੈ ਕਿ ਸਮਝਾਈਏ ਕਿੱਦਾਂ, ਬੜਾ ਵੱਡਾ ਚੈਲੰਜ ਹੈ ਕਿ ਬੱਚੇ ਆਲੇ ਦੁਆਲੇ ਜਦ ਦੇਖਦੇ ਨੇ ਤਾਂ ਉਸ ਤੋਂ ਬਾਅਦ ਜ਼ਿੱਦ ਜਦੋਂ ਕਰਦੇ ਨੇ, ਉਹ ਜ਼ਿੱਦ ਜਿਹੜੀ ਫੜੀ ਹੁੰਦੀ ਹੈ ਉਹ ਕਿਤੇ ਨਾ ਕਿਤੇ ਮਾਪਿਆਂ ਨੂੰ ਵੀ ਬਹੁਤ ਤੰਗ ਪਰੇਸ਼ਾਨ ਵੀ ਕਰ ਰਹੀ ਹੈ।
ਨਿਸ਼ਾ, ਮੈਂ ਤੁਹਾਨੂੰ ਨਾ ਬੜੀ ਇੱਕ ਪਰਫੈਕਟ ਐਗਜ਼ਾਮਪਲ ਦੇਣਾ। ਟਰਾਈ ਮੈਂ ਕਰਦਾ ਹੁੰਦਾ ਬਈ ਹਰ ਚੀਜ਼ ਐਗਜ਼ਾਮਪਲ ਨਾਲ ਕਰਾਂ। ਸੈਕਿੰਡ ਕਾਲਰ ਨੇ ਬੜਾ ਅੱਛਾ ਕੁਐਸਚਨ ਕੀਤਾ, ਬੜਾ ਵਧੀਆ ਉਹਨਾਂ ਦਾ। ਚਲੋ ਉਹਨਾਂ ਦੇ ਵਿਊ ਸੀ ਵੀ ਅਸੀਂ ਬੜੀਆਂ ਜੌਬਸ ਅਪਲਾਈ ਕੀਤੀਆਂ, ਸਰਕਾਰਾਂ ਇੱਥੋਂ ਦੀਆਂ ਕੁਝ ਨਹੀਂ ਕਰਦੀਆਂ ਪਈਆਂ, ਇਹ ਚੀਜ਼ਾਂ, ਚਲੋ ਇਹ ਚੀਜ਼ ਉਹਨਾਂ ਦੀ ਵਿਊ ਹੈ। ਬਟ ਮੈਂ ਨਾ ਇੱਥੇ ਦੇਖਦਾ ਇੱਕ ਚੀਜ਼ ਤੁਸੀਂ ਦੇਖੀ ਹੈ ਵੀ ਅਸੀਂ ਇੱਥੇ ਪ੍ਰਵਾਸੀ ਆਉਂਦੇ ਆ ਆਪਣੇ ਕੋਲ, ਪੰਜਾਬ ਦੀ ਮੈਂ ਗੱਲ ਕਰਦਾ ਖਾਸ ਕਰਕੇ, ਟੋਟਲੀ ਤੁਸੀਂ ਦੇਖੋਗੇ ਕੰਮ ਪ੍ਰਵਾਸੀ ਕਰਦੇ ਪਏ ਆ, ਹੈਨਾ?
ਜੀ
ਕੋਈ ਤੁਸੀਂ ਕੋਠੀ ਦੀ ਟਾਈਲਸ ਦਾ ਕਰਨਾ ਹੈ, ਪਲੰਬਰ ਦਾ ਕਰਨਾ ਹੈ, ਕੋਈ ਈਵਨ ਕਿ ਸਬਜ਼ੀਆਂ ਵੇਚਣਾ, ਈਵਨ ਠੇਕੇਦਾਰ ਬਣੇ ਹੋਏ ਆ, ਹੈਨਾ? ਲਾ ਲਓ, ਮੈਂ ਨਹੀਂ ਕਹਿੰਦਾ, ਚਲੋ ਉਹਨਾਂ ਦੀ ਮਿਹਨਤ ਹੈ, ਪ੍ਰਵਾਸੀ ਉਹਨਾਂ ਦਾ ਵੀ ਰਾਈਟ ਹੈ, ਜਿੱਥੇ ਮਰਜ਼ੀ ਉਹ ਮਿਹਨਤ ਕਰਦੇ ਆ, ਸਕਿੱਲਸ ਕਰਦੇ ਆ, ਹਨਾ? ਭਾਵੇਂ ਉਹ ਪੜ੍ਹੇ ਲਿਖੇ, ਅਨਲਿਮਟ ਉਹਨਾਂ ਦੇ ਮੂੰਹ ਮੰਗੇ ਪੈਸੇ ਮੰਗਦੇ ਸਾਡੇ ਕੋਲ। ਜਿਹੜਾ ਵੀ ਇਹੀ ਕੰਮ ਕਰਨੇ, ਮੈਨੂੰ ਕਿਤੇ ਪੰਜਾਬੀ ਦਿਖਦੇ ਹੀ ਨਹੀਂ ਆ ਕੰਮਾਂ 'ਚ ਆਪਣੇ। ਲਾ ਲਓ ਜੇ ਆਪਾਂ ਗੱਲ ਅਪਾਰਟ ਫਰੋਮ ਜਿਹੜੀ ਆਪਾਂ ਸਟੱਡੀ ਦੀ ਵੀ ਗੱਲ ਕਰਦੇ ਆ, ਜਿਹੜੇ ਚਲੋ ਨਹੀਂ ਬਹੁਤੇ ਪੜ੍ਹ ਲਿਖ ਸਕਦੇ, ਉਹਨਾਂ 'ਚ ਸਕਿੱਲਸ ਕੀ ਹੈ?
ਜੀ।
ਅਸੀਂ ਸਿਰਫ ਮੋਬਾਈਲ ਚਲਾਣੇ, ਰੀਲਾਂ ਕਰਨੀਆਂ। ਮੋਸਟਲੀ ਮੈਂ ਬੱਚਿਆਂ ਦੀ ਗੱਲ ਕਰਦਾ, ਬਹੁਤੇ ਨਹੀਂ, ਮੈਂ ਸਾਰਿਆਂ ਦਾ ਨਹੀਂ ਕਰਦਾ, ਮੈਂ ਤੁਹਾਨੂੰ ਇੱਥੋਂ ਦੇ ਪੰਜਾਬ ਦੇ ਬੱਚਿਆਂ ਦੇ ਵੀ ਤੁਹਾਨੂੰ ਐਗਜ਼ਾਮਪਲ ਦੇਣਾ।
ਪਰ ਹੈਰੀ ਜੀ, ਸਵਾਲ ਤਾਂ ਉਹੀ ਹੈ ਕਿ ਡਿਗਨਿਟੀ ਆਫ ਲੇਬਰ ਜਿਹੜੀ ਸਾਨੂੰ ਸਿਖਾਈ ਜਾਣੀ ਚਾਹੀਦੀ ਸੀ, ਕਿ ਅਸੀਂ ਸਕੂਲਾਂ ਦੇ ਵਿੱਚ ਨਹੀਂ ਸਿਖਾ ਪਾ ਰਹੇ।
ਬਟ ਹਾਂ
ਉਹੀ ਚੀਜ਼ ਜਦ ਬੱਚੇ ਬਾਹਰ ਜਾ ਕੇ ਸਿੱਖ ਰਹੇ ਨੇ, ਦੇਖ ਰਹੇ ਨੇ, ਕਿਉਂਕਿ ਉੱਥੋਂ ਉਹ ਜਿਹੜੇ ਮੁਲਕ ਨੇ ਉਹ ਡਿਗਨਿਟੀ ਆਫ ਲੇਬਰ ਨੂੰ ਬੜਾ ਹੀ ਮੰਨਦੇ ਨੇ।
ਹਾਂ ਹੂੰ
ਉੱਥੇ ਕਿਸੇ ਵੀ ਕੰਮ ਨੂੰ ਵੱਡਾ ਛੋਟਾ ਨਹੀਂ ਦੇਖਿਆ ਜਾਂਦਾ, ਪਰ ਆਪਣੇ ਜਦ ਇੱਥੇ ਗੱਲ ਕਰੀਏ ਤਾਂ ਇੱਕ ਨੀਵੀਂ ਨਜ਼ਰ ਕਰਕੇ ਦੇਖਿਆ ਜਾਂਦਾ ਕੋਈ ਵੀ ਕੰਮ ਜਿਹੜਾ ਇਸ ਦਰਜੇ ਦੇ ਵਿੱਚ ਆਉਂਦਾ।
ਹੂੰ ਹਾਂ ਹਾਂ ਨੀਵੀਂ ਨਜ਼ਰ ਕਰਕੇ ਵੇਖਿਆ ਨਹੀਂ ਜਾਂਦਾ, ਕਿਉਂਕਿ ਅਸੀਂ ਟਰਾਈ ਨਹੀਂ ਕਰਦੇ। ਅਸੀਂ ਸਮਝਦੇ ਹਾਂ ਜਿਹੜਾ ਆਲਰੇਡੀ ਬਣਿਆ, ਇਹੀ ਸਿਨੈਰੀਓ ਬਣਦਾ ਪਿਆ ਵੀ ਆਹ ਕੰਮ ਮਾੜਾ, ਇਹ ਕੰਮ ਛੋਟਾ ਹੈ ਨਾ। ਕੋਈ ਮੋਬਾਈਲਾਂ ਦੇ ਇੱਥੇ ਦੇਖੋ, ਮੈਂ ਉਹੀ ਕਹਿੰਦਾ ਨਾ ਵੀ ਲਾ ਲਓ ਕੋਈ ਜੇ ਟਾਈਲਸ ਦਾ ਕੰਮ ਕੋਈ ਆਪਣਾ ਲਾ ਲਓ ਕਰਦਾ ਪਿਆ ਨਾ, ਕੋਈ ਪ੍ਰਵਾਸੀ ਜਾਂ ਕੋਈ ਵੀ ਕਰਦਾ, ਦੇਖੋ ਕਿੰਨੇ ਕਿੰਨੇ ਉਹ ਬਿੱਲ, ਕਿੰਨੀ ਕਿੰਨੀ ਮਤਲਬ ਲਾ ਲਓ ਅੱਛੇ ਪੇ ਸਕੇਲ ਹੈ। ਉਹਨਾਂ ਵਾਸਤੇ ਤਾਂ ਕੋਈ ਨਸ਼ਾ ਨਹੀਂ, ਕੋਈ ਉਹਨਾਂ ਵਾਸਤੇ ਬੇਰੁਜ਼ਗਾਰੀ ਨਹੀਂ, ਉਹ ਤਾਂ ਭਰ ਭਰ ਕੇ ਆ ਰਹੇ ਹਨਾ। ਮੈਂ ਉਹੀ ਕਹਿੰਦਾ ਵੀ ਆਪਣੇ ਪੰਜਾਬੀ ਐਫਰਟਸ ਟਰਾਈ ਕਰਨ ਵੀ ਹਰ ਬੱਚੇ ਟਰਾਈ ਕਰਨ ਵੀ ਇੱਥੇ ਜਿਹੜੇ ਮੈਂ ਫਿਰ ਜਾਣ ਕਿਤੇ ਬਈ, ਕਿਤੇ ਕੋਈ ਨਾ ਕੋਈ ਆਪਣਾ ਆਪਣਾ ਕੋਈ, ਜੇ ਕੋਈ ਬਾਹਰਲੇ ਕੰਟਰੀਆਂ ਜਾਂਦੇ ਆ, ਵੇਖਦੇ ਆ, ਉੱਥੇ ਵੀ ਕੀ ਹੈ, ਜਿਹੜੇ ਤਾਂ ਬੱਚਿਆਂ ਨੂੰ ਕੋਈ ਸਕਿੱਲ ਹੈਗਾ ਉਹਨਾਂ ਵਾਸਤੇ ਬੜਾ ਅੱਛਾ ਕੰਮ ਹੈ ਨਾ, ਬੜਾ ਵਧੀਆ। ਜਾਂ ਤਾਂ ਫਿਰ ਤੁਸੀਂ ਉੱਥੇ ਵੀ ਲੇਬਰ ਹੈ ਜਾਂ ਉਹ ਫਿਰ ਉੱਥੇ ਡਿਪਰੈਸ਼ਨ ਵੀ ਮੈਨੂੰ ਕੰਮ ਨਹੀਂ ਮਿਲਦਾ, ਮੈਨੂੰ ਉੱਥੇ ਉਹ ਜਿਹੜੇ ਵਿਦਆਊਟ ਸਕਿੱਲ ਬੱਚੇ ਆ ਉਹਨਾਂ ਵਾਸਤੇ ਉੱਥੇ ਕੰਮ ਵੀ ਨਹੀਂ ਹੈ। ਜਿਹੜੇ ਸਕਿੱਲਡ ਬੱਚੇ ਆ ਉਹਨਾਂ ਦੀ ਕਿਤੇ ਵੀ ਵੈਲਿਊ, ਭਾਵੇਂ ਇੰਡੀਆ, ਭਾਵੇਂ ਆਸਟ੍ਰੇਲੀਆ, ਭਾਵੇਂ ਯੂਕੇ ਹੈ ਨਾ, ਕਿਸੇ ਵੀ ਕੰਟਰੀ ਵੈਲਿਊ ਹੈ। ਬਟ ਇਹ ਚੀਜ਼ ਹੈ ਲਾਈਕ ਵੀ ਬੱਚਿਆਂ ਨੂੰ ਸਕਿੱਲਸ ਕੋਈ ਆਉਣਾ ਚਾਹੀਦਾ, ਕੋਈ ਸਕਿੱਲਸ ਜ਼ਰੂਰ, ਜਾਂ ਪੜ੍ਹਾਈਆਂ ਇੱਥੇ ਆਪਾਂ ਕਦੀ ਯੂਨੀਵਰਸਿਟੀਆਂ ਇੱਥੇ ਖਾਲੀ ਹੈ ਜਾਂ ਨਹੀਂ, ਇੱਥੇ ਕੋਈ ਸਟੱਡੀਜ਼ ਕਰਕੇ ਰਾਜੀ ਵੀ ਮੈਂ ਬਾਹਰ ਜਾਣਾ, ਬਾਹਰ ਜਾਣਾ ਹੈ ਨਾ, ਫੇਕ ਮੈਰਿਜਸ ਕਰਨੀਆਂ, ਵੀ ਸਾਡਾ ਪਰਪਸ ਤਾਂ ਸਿਰਫ ਬਾਹਰ ਜਾਣਾ ਹੀ ਹੋ ਗਿਆ।
ਜੀ ਠੀਕ। ਸੋ ਹੈਰੀ ਜੀ, ਇਸ ਦਾ ਮਤਲਬ ਅਸੀਂ ਤਰੀਕੇ ਜਿਹੜੇ ਨੇ ਉਹ ਇਹੋ ਜਿਹੇ ਲੱਭ ਲਏ ਕਿ ਕਿਸੇ ਤਰੀਕੇ ਉਸ ਧਰਤੀ ਦੇ ਉੱਤੇ ਪਹੁੰਚ ਜਾਈਏ, ਪਰ ਉੱਥੇ ਜਾ ਕੇ ਸਰਵਾਈਵਲ ਕਿੱਦਾਂ ਕਰਨਾ ਹੈ ਉਹ ਬੜਾ ਵੱਡਾ ਚੈਲੰਜ ਬਣਿਆ ਹੋਇਆ ਹੈ। ਇਹਨਾਂ ਸਵਾਲਾਂ ਦੇ ਉੱਤੇ ਵੀ ਆਵਾਂਗੇ। ਕਾਲਰ ਜੁੜ ਗਏ ਨੇ, ਪਹਿਲਾਂ ਉਹਨਾਂ ਦੇ ਨਾਲ ਗੱਲ ਕਰ ਲਈਏ। ਸਵਾਗਤ ਹੈ ਜੀ, ਨਾਂ ਦੱਸੋ ਆਪਣਾ, ਕਿੱਥੋਂ ਬੋਲ ਰਹੇ ਹੋ?
ਲਖਵਿੰਦਰ ਸਿੰਘ ਵਜ਼ੀਰ ਭੁੱਲਰ।
ਜੀ।
ਤੇ ਮੈਡਮ, ਜਿਹੜਾ ਅੱਜ ਦਾ ਤੁਸੀਂ ਜਿਹੜਾ ਮੁੱਦਾ ਉਠਾਇਆ, ਬੜਾ ਵਧੀਆ ਮੁੱਦਾ ਉਠਾਇਆ। ਇਹਦੇ ਵਿੱਚ ਨਾ ਮੇਰੇ ਸਿਰਫ ਦੋ ਰਾਏ ਹੈਗੇ ਨੇ। ਜੇ ਆਪਾਂ ਦੋ ਚੀਜ਼ਾਂ ਨੂੰ ਅਪਣਾ ਲੈਨੇ ਨਾ, ਤਾਂ ਸ਼ਾਇਦ ਸਾਡੇ ਬੱਚੇ ਬਾਹਰ ਜਾਣੋਂ ਹਟ ਜਾਣਗੇ।
ਜੀ।
ਪਹਿਲਾਂ ਤਾਂ ਸਾਡੇ ਬੱਚਿਆਂ ਦੇ ਮਨ ਵਿੱਚ ਵਹਿਮ ਹੈ ਕਿ ਉੱਥੇ ਜਾ ਕੇ ਅਸੀਂ ਆਪਣੀ ਕੀ ਕਮਾਉਣਾ, ਸਾਡੀ 2 ਲੱਖ ਰੁਪਏ ਆਮਦਨ ਆ। ਬਟ ਦੇਖੋ ਨਾ, ਉਹ ਜਿਹੜਾ 2 ਲੱਖ ਰੁਪਇਆ ਉਧਰ ਦੀ, ਉਹ 2 ਲੱਖ ਦੀ ਵੈਲਿਊ ਇੱਧਰ ਆਣ ਕੇ, ਉੱਧਰ ਦਾ ਉਹ ਜੋ ਡਾਲਰ, 1 ਡਾਲਰ ਆ, ਉਧਰ 1 ਰੁਪਿਆ ਹੀ, ਉਹ ਇੱਧਰ ਆਣ ਕੇ 80 ਬਣਦੇ ਨੇ। ਠੀਕ ਹੈ ਜੀ।
ਜੀ
ਸੈਕੰਡਲੀ ਹੋ ਗਿਆ ਕਿ ਜਿਹੜਾ ਸਾਡੇ ਪੰਜਾਬ ਦੇ ਵਿੱਚ, ਜਿਵੇਂ ਹੁਣ ਹਿਮਾਚਲ ਵਿੱਚ, ਰਾਜਸਥਾਨ ਵਿੱਚ ਅਸੀਂ 1 ਇੰਚ ਜਗ੍ਹਾ ਨਹੀਂ ਲੈ ਸਕਦੇ। ਹੁਣ ਸਾਡੇ ਪੰਜਾਬ ਦੇ ਵਿੱਚ ਜਿਹੜਾ ਹੁੰਦਾ ਪ੍ਰਵਾਸੀ ਮਜ਼ਦੂਰ ਹੁੰਦੇ ਨੇ, ਉਹ ਆਪਣੀ ਇੱਥੇ ਮਿਹਨਤ ਕਰਦੇ ਨੇ, ਹੱਥੀਂ ਮਿਹਨਤ ਕਰਦੇ ਨੇ, ਠੀਕ ਹੈ ਜੀ। ਤੇ ਸਾਡੇ ਬੱਚਿਆਂ ਨੇ ਮਿਹਨਤ ਕਰਨੀ ਇੱਥੇ ਬੰਦ ਕਰਤੀ ਆ, ਠੀਕ ਹੈ ਜੀ।
ਜੀ
ਤੇ ਜੇ ਉਹ ਸਾਡੇ ਜਿਹੜੇ ਇੱਥੋਂ ਦੇ ਬੱਚੇ ਸਕਿਲਡ ਹੋ ਜਾਣ, ਹੱਥੀਂ ਕੰਮ ਕਰਨਾ ਸ਼ੁਰੂ ਕਰ ਦੇਣ, ਤਾਂ ਉਹਨਾਂ ਨੂੰ ਬਾਹਰ ਜਾਣ ਦੀ ਲੋੜ ਨਾ ਪਏ।
ਜੀ।
ਇਹ ਸਾਡੇ ਦੋ ਇਸ਼ੂ ਨੇ। ਜੇ ਇਹਨਾਂ ਚੀਜ਼ਾਂ ਨੂੰ ਅਸੀਂ ਬੰਦ ਕੀਤਾ ਜਾਵੇ ਕਿ ਬੱਚੇ ਦੇ ਮਨ ਚੋਂ ਵਹਿਮ ਇੱਕ ਕੱਢਣਾ ਪੈਣਾ ਵਾ ਕਿ ਬਾਹਰ ਕੁਛ ਵੀ ਨਹੀਂ ਹੈਗਾ, ਤੁਸੀਂ ਮਿਹਨਤ ਇੱਥੇ ਕਰੋ, ਆਪਣੇ ਹੱਥੀਂ ਕੰਮ ਕਰੋ ਤਾਂ ਤੁਸੀਂ ਮਿਹਨਤ ਕਰ ਸਕਦੇ ਹੋ। ਕੀ ਗੱਲ ਕੀ ਸਾਡੇ ਬੱਚੇ ਰੇਹੜੀ ਨਹੀਂ ਲਾ ਸਕਦੇ? ਹੁਣ ਕਿਸਾਨ ਮੰਡੀ ਵਿੱਚ ਸਾਨੂੰ ਕੋਈ ਕਿਸਾਨ ਨਹੀਂ ਦਿਖਦਾ, ਸਾਰੇ ਪ੍ਰਵਾਸੀ ਮਜ਼ਦੂਰ ਹੁੰਦੇ ਨੇ।
ਜੀ।
ਜੇ ਸਾਡੇ
ਸੋ ਹੱਥੀਂ ਕਿਰਤ ਕਰਨਾ ਅਸੀਂ ਭੁੱਲ ਗਏ ਹਾਂ ਔਰ ਉਸ ਵੱਲ ਵਾਪਸ ਸਾਨੂੰ ਆਉਣਾ ਪੈਣਾ। ਬਹੁਤ ਬਹੁਤ ਸ਼ੁਕਰੀਆ ਤੁਹਾਡਾ ਗੱਲਬਾਤ ਕਰਨ ਦੇ ਲਈ। ਅਗਲੇ ਕਾਲਰ ਦਾ ਰੁਖ ਕਰਾਂਗੇ। ਸਵਾਗਤ ਹੈ ਜੀ, ਨਾਂ ਦੱਸੋ ਆਪਣਾ, ਕਿੱਥੋਂ ਬੋਲ ਰਹੇ ਹੋ?
ਹਾਂਜੀ, ਸਤਿ ਸ਼੍ਰੀ ਅਕਾਲ ਮੈਡਮ।
ਸਤਿ ਸ਼੍ਰੀ ਅਕਾਲ ਜੀ।
ਅਮਨਦੀਪ ਸਿੰਘ ਬੋਲਣ ਡਿਆ ਜੀ ਅੰਮ੍ਰਿਤਸਰ ਤੋਂ।
ਜੀ, ਕੀ ਕਹਿਣਾ ਚਾਹੁੰਦੇ ਹੋ?
ਮੈਡਮ, ਮੈਂ ਇਹ ਗੱਲ ਕਹਿਣਾ ਚਾਹੁੰਦਾ ਵਾਂ ਵੀ ਜਿਸ ਤਰ੍ਹਾਂ ਮੰਨ ਲਓ ਤੁਸੀਂ ਡਿਬੇਟ ਕਰ ਰਹੇ ਜੋ ਤੇ ਨਾਲ ਤੁਸੀਂ ਐਡਵਾਈਜ਼ਰੀ ਦੇ ਰਹੇ ਜੋ ਉਹਨਾਂ ਦੇ ਕੋਲੋਂ ਲੈ ਕੇ ਜਿਹੜੇ ਉਹ ਤੁਹਾਡੇ ਨਾਲ ਨੇ ਫੋਰਨ ਵਾਸਤੇ।
ਜੀ।
ਮੈਂ ਕਹਿਣਾ ਚਾਹੁੰਦਾ ਵੀ ਪਹਿਲੋਂ ਸਭ ਤੋਂ ਪਹਿਲਾਂ ਤਾਂ ਇਹਨਾਂ ਨੂੰ ਆਪ ਇਹ ਹੁਕਮ ਮੰਨਣਾ ਚਾਹੀਦਾ। ਇਹ ਆਪ ਕਿਉਂ ਵਿਦੇਸ਼ਾਂ 'ਚ ਘੁੰਮਦੇ ਫਿਰਦੇ ਆ?
ਜਦੋਂ ਬੱਚੇ ਨੂੰ ਇੱਥੇ ਕੋਈ ਕੰਮ ਹੀ ਨਹੀਂ ਮਿਲਣਾ, ਪਲੱਸ 2 ਕਰਕੇ, ਮੈਂ ਕਿਸੇ ਸੰਸਥਾ ਦਾ ਨਾਂ ਨਹੀਂ ਲੈਣਾ ਚਾਹੁੰਦਾ, ਮੈਂ ਜਿੱਥੇ ਡਿਊਟੀ ਕੀਤੀ ਆ, BA ਪੜ੍ਹੇ ਮੈਂ ਜਿਹੜੇ ਆ ਝਾੜੂ ਮਾਰਦੇ ਵੇਖੇ ਆ। ਤੁਸੀਂ ਕੀ ਕਰੋਗੇ ਜਦੋਂ ਬੱਚੇ ਨੂੰ ਕੋਈ ਰਾਹ ਹੀ ਨਹੀਂ ਮਿਲਣਾ? ਤੇ ਬੱਚੇ ਨੇ ਤੇ ਫਿਰ ਕੁਛ ਨਾ ਕੁਛ ਆਪਣੀ ਜਿਹੜੀ ਆ ਰਾਹਦਾਰੀ ਵਾਸਤੇ ਕੁਛ ਨਾ ਕੁਛ ਤੇ ਉਹਨਾਂ ਫਿਰ ਡਿਸੀਜਨ ਲੈਣਾ ਹੀ ਆ।
ਜੀ।
ਇਹ ਕਹਿਣਾ ਬੜਾ ਸੌਖਾ ਵਾ, ਤੁਸੀਂ ਐਂ ਕਰ ਲਓ, ਆਹ ਕਰ ਲਓ, ਉਹ ਕਰ ਲਓ। ਇਹਨਾਂ ਨੂੰ ਪੁੱਛੋ ਵੀ ਤੁਸੀਂ ਆਪ ਕਿਉਂ ਵਿਦੇਸ਼ਾਂ 'ਚ ਘੁੰਮਦੇ ਫਿਰਦੇ ਜੋ?
ਜੀ, ਪਰ ਰਾਹ ਤਾਂ ਦੱਸ ਰਹੇ ਨੇ ਕਿ ਸਹੀ ਤਰੀਕੇ ਨਾਲ ਜਾਣਾ ਜ਼ਰੂਰੀ ਹੈ। ਬਹੁਤ ਸ਼ੁਕਰੀਆ ਤੁਹਾਡਾ ਗੱਲਬਾਤ ਕਰਨ ਦੇ ਲਈ। ਅਗਲੇ ਕਾਲਰ ਦਾ ਰੁਖ ਕਰਾਂਗੇ। ਜੀ, ਸਵਾਗਤ ਹੈ ਜੀ, ਕਿੱਥੋਂ ਬੋਲ ਰਹੇ ਹੋ, ਕੀ ਨਾਂ ਤੁਹਾਡਾ? ਸੋ ਹੈਰੀ ਜੀ, ਤਮਾਮ ਜਿਹੜੇ ਸਵਾਲ ਨੇ ਤੁਸੀਂ ਵੀ ਸੁਣੇ ਨੇ ਕਿ ਲੋਕ ਪਰੇਸ਼ਾਨ ਬਹੁਤ ਨੇ, ਚੈਲੰਜ ਕਿਹੜੇ-ਕਿਹੜੇ ਵੱਡੇ ਨੇ, ਕਿਉਂਕਿ ਜਦ ਉਧਰੋਂ ਲਾਸ਼ਾਂ ਆਉਂਦੀਆਂ ਨੇ ਭਾਰਤ ਤਾਂ ਦਿਲ ਬੜਾ ਦੁਖਦਾ ਹੈ ਕਿ ਉਹ ਬੱਚੇ ਜਿਨ੍ਹਾਂ ਦੇ ਲਈ ਕਈ ਅਰਮਾਨ ਸਜਾ ਕੇ ਮਾਪੇ ਭੇਜਦੇ ਨੇ। ਠੀਕ ਹੈ, ਤੁਸੀਂ ਕਿਹਾ ਪਲੈਨਿੰਗ ਦੀ ਕਮੀ ਹੈ ਮਾਪਿਆਂ ਦੇ ਵਿੱਚ ਹੀ, ਚਲੋ ਠੀਕ ਹੈ ਲਗਾ ਲਓ ਕਿ ਪਲੈਨਿੰਗ ਨਹੀਂ ਕੀਤੀ ਜਾਂਦੀ ਭੇਜਣ ਤੋਂ ਪਹਿਲਾਂ, ਪਰ ਕਈ ਵਾਰੀ ਮਾਪੇ ਵੀ ਮਜਬੂਰ ਹੁੰਦੇ ਨੇ ਕਿਉਂਕਿ ਬੱਚੇ ਆਪਣੇ ਆਲੇ ਦੁਆਲੇ ਰਿਸ਼ਤੇਦਾਰ ਦੋਸਤਾਂ ਨੂੰ ਦੇਖਦੇ ਨੇ। ਸੋਸ਼ਲ ਮੀਡੀਆ ਦਾ ਜ਼ਮਾਨਾ ਹੈ ਜਿੱਥੇ ਹਰ ਦੂਜਾ ਬੰਦਾ ਜਿਹੜਾ ਹੈ ਉਹ ਕੋਸ਼ਿਸ਼ ਕਰ ਰਿਹਾ ਕਿ ਫੇਕ ਤਰੀਕੇ ਦੇ ਨਾਲ ਕੰਟੈਂਟ ਜਿਹੜਾ ਪਾਇਆ ਜਾਵੇ ਔਰ ਬੜਾ ਸੋਹਣਾ ਜਿਹਾ ਦਿਖਾਇਆ ਜਾਵੇ ਕਿ ਵੀ ਉੱਥੋਂ ਦੀ ਧਰਤੀ ਇੱਦਾਂ ਹੈ, ਇੱਦਾਂ ਹੈ, ਇੱਦਾਂ ਹੈ, ਪਰ ਜਿਹੜੇ ਚੈਲੰਜਸ ਨੇ ਉਹ ਨਹੀਂ ਦਿਖਾਏ ਜਾਂਦੇ। ਕੀ ਲੱਗਦਾ ਤੁਹਾਨੂੰ ਕਿ ਕਿਤੇ ਨਾ ਕਿਤੇ ਜ਼ਿੰਮੇਵਾਰੀ ਜਿਹੜੀ ਆ ਹੁਣ ਇਸ ਕਰਕੇ ਵੀ ਜ਼ਿਆਦਾ ਵੱਧ ਗਈ ਹੈ ਕਿ ਉਹ ਰੋਕਣੀਆਂ ਪੈਣੀਆਂ ਨੇ, ਇਹ ਮੌਤਾਂ ਜਿਹੜੀਆਂ ਨੇ, ਇਹਨਾਂ ਦਾ ਅੰਕੜਾ ਜਿਹੜਾ ਹੈ ਘੱਟ ਕਰਨਾ ਜ਼ਰੂਰੀ ਬਹੁਤ ਹੋ ਗਿਆ?
ਦੇਖੋ ਨਿਸ਼ਾ, ਮੈਂ ਤੁਸੀਂ ਸ਼ਾਇਦ ਮੈਂ ਸਟਾਰਟਿੰਗ 'ਚ ਮੈਂ ਗੱਲ ਕੀਤੀ, ਮੈਂ ਕਾਲਰਸ ਦਾ ਵੀ ਆਨਸਰ ਕਰਨਾ ਚਾਹਾਂਗਾ ਜਿਹੜਾ ਉਹਨਾਂ ਨੇ ਕੁਐਸਚਨ ਕੀਤਾ ਹੈ।
ਜੀ।
ਦੇਖੋ, ਮੈਂ ਇਹ ਨਹੀਂ ਕਹਿੰਦਾ ਪਿਆ ਵਿਦੇਸ਼ ਨਾ ਜਾਓ ਜਾਂ ਤੁਸੀਂ ਵਿਦੇਸ਼ ਜਾਣਾ ਗਲਤ ਹੈ। ਮੇਰਾ ਬਸ ਸਿਰਫ ਇਹੀ ਹੈ ਇੱਥੇ ਤੁਹਾਨੂੰ ਅਵੇਅਰ ਕਰਨ ਦਾ, ਬਸ ਇਹੀ ਵੇ ਹੈ, ਤੁਸੀਂ ਕੋਈ ਨਾ ਕੋਈ ਆਪਣੀ ਸਕਿੱਲਸ ਕਰਕੇ ਜਾਓ।
ਜੀ।
ਠੀਕ ਹੈ, ਮੈਂ ਜੇ ਕੋਈ ਕਿਸੇ ਦਾ, ਹਰ ਇੱਕ ਦਾ ਆਪਣਾ ਆਪਣਾ ਡ੍ਰੀਮ ਹੈ, ਹਰ ਬੱਚੇ ਦਾ ਡ੍ਰੀਮ ਹੈ, ਤੇ ਮੈਂ ਹਰ ਬੱਚੇ ਨੂੰ ਆਪਣੇ ਡ੍ਰੀਮ ਕਰਨ ਦਾ, ਪੂਰਾ ਕਰਨ ਦਾ ਰਾਈਟ ਹੈ, ਈਵਨ ਪੇਰੈਂਟਸ ਦਾ ਵੀ ਰਾਈਟ ਹੈ ਵੀ ਜਿਹਦਾ ਦਿਲ ਕਰਦਾ ਜਾਂ ਕਿਸੇ ਦੇ ਭੈਣ ਭਰਾ ਉੱਥੇ, ਜਾਂ ਹਰ ਇੱਕ ਨੂੰ ਜਾਣਾ ਚਾਹੀਦਾ, ਨਾ ਜਾਵੇ ਨਾ ਜਾਵੇ ਉਹਦੀ ਮਰਜ਼ੀ ਹੈ, ਆਪਣਾ ਆਪਣਾ ਹਰ ਇੱਕ ਦਾ ਏਮ ਹੈ।
ਜੀ।
ਬਟ ਮੈਂ ਇਸ ਚੀਜ਼ ਦਾ ਮੈਂ ਕਹਿੰਦਾ ਤੁਹਾਨੂੰ ਵੀ ਬੱਚਿਆਂ ਨੂੰ ਜਾਂ ਚਲੋ ਟਰਾਈ ਕਰੀਦੀ ਅਸੀਂ ਵੀ ਜੋ ਅਵੇਅਰ ਕਰ ਸਕਦੇ ਹਾਂ, ਐਟਲੀਸਟ ਕੁਛ ਨਾ ਕੁਛ ਸਕਿੱਲਸ ਸਿੱਖ ਕੇ ਜਾਓ।
ਬਿਲਕੁਲ।
ਕਿਉਂਕਿ ਜਿਹੜੇ ਬੱਚੇ ਅਸੀਂ ਜੇ ਜਾਂਦੇ ਹਾਂ, ਬਾਹਰ ਜਾਂਦੇ ਹਾਂ ਹਨਾ, ਉੱਥੇ ਚਲੋ ਸਾਡਾ ਕੰਮ ਹੈ ਜਾਂ ਪ੍ਰੋਫੈਸ਼ਨ ਹੈ, ਠੀਕ ਹੈ, ਅਸੀਂ ਜਾਂਦੇ ਹਾਂ, ਠੀਕ ਹੈ, ਉੱਥੋਂ ਦਾ ਸਗੋਂ।
ਠੀਕ। ਸੋ ਹੈਰੀ ਜੀ, ਗੱਲ ਜਿਹੜੀ ਹੈ ਮੁੱਕਦੀ ਇੱਥੇ ਹੈ ਕਿ ਪ੍ਰੋਪਰ ਪਲੈਨਿੰਗ ਦੇ ਨਾਲ ਜਾਇਆ ਜਾਵੇ, ਤਿਆਰੀ ਦੇ ਨਾਲ ਜਾਇਆ ਜਾਵੇ, ਤਾਂ ਕਿ ਨੌਜਵਾਨ ਉੱਥੇ ਜਾ ਕੇ ਜਿਹੜੀ ਆਸ ਦੇ ਨਾਲ ਮਾਪਿਆਂ ਨੇ ਭੇਜਿਆ ਉਸ ਆਸ ਨੂੰ ਜ਼ਰੂਰ ਪੂਰੀ ਕਰ ਸਕਣ। ਬਹੁਤ ਸ਼ੁਕਰੀਆ ਤੁਹਾਡਾ, ਬਹੁਤ ਚੰਗੇ ਤਰੀਕੇ ਦੇ ਨਾਲ ਤੁਸੀਂ ਇਸ ਮੁੱਦੇ ਦੇ ਉੱਤੇ ਰੋਸ਼ਨੀ ਪਾਈ ਹੈ, ਚਾਨਣਾ ਪਾਇਆ, ਬਹੁਤ ਸ਼ੁਕਰੀਆ। ਸੋ ਅੱਜ ਦੇ ਇਸ ਮੁੱਦੇ ਤੇ ਗੱਲਬਾਤ ਅਸੀਂ ਕੀਤੀ ਹੈ ਔਰ ਬੜਾ ਜ਼ਰੂਰੀ ਹੈ ਕਿ ਆਪਣੇ ਨੌਜਵਾਨਾਂ ਨੂੰ ਅਸੀਂ ਇਸ ਰਾਹ ਵੱਲ ਪਾ ਸਕੀਏ ਕਿ ਸਕਿੱਲ ਬੇਸਡ ਐਜੂਕੇਸ਼ਨ ਬਹੁਤ ਜ਼ਰੂਰੀ ਹੈ, ਦੂਜੇ ਪਾਸੇ ਕੋਈ ਨਾ ਕੋਈ ਹੁਨਰ ਸਿੱਖਣਾ ਬਹੁਤ ਜ਼ਰੂਰੀ ਹੈ, ਹੱਥ ਦੀ ਕਿਰਤ ਕਰਨਾ ਔਰ ਇਹ ਸਿਖਾਉਣਾ ਕਿ ਡਿਗਨਿਟੀ ਆਫ ਲੇਬਰ ਕੀ ਹੁੰਦੀ ਹੈ, ਇਹ ਬਹੁਤ ਜ਼ਰੂਰੀ ਹੈ। ਅੱਜ ਦੀ ਇਸ ਪੇਸ਼ਕਸ਼ ਦੇ ਵਿੱਚ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ।